ਬੜੀ ਦੀਪੂ ਤੇ ਆਮ ਦੇ ਕੁਝ ਫਾਇਦੇ ਬਾਬਾ ਜੀ ਕੀ ਕਹ ਲੂਗੇ ਆਪਣੀ ਉਮਰ ਦੇਖੋ ਤੇ ਸਾਈਕਲ ਦੇਖੋ ਕੀ ਕਰ ਰਹੇ ਹੋ ਮੈਂ ਸਾਈਕਲ ਤਾਂ ਠੀਕ ਹੈ ਜਰ ਤੋਂ ਸਾਗਰ ਦੀ ਬਟ ਇੰਡ ਕਾ ਚਲਾ ਸਕਦੇ ਤੇ ਬਾਬਾ ਸਾਈਕਲ ਨਹੀਂ ਚਲਾ ਸਕਦਾ ਦੇਖੋ ਕਿਨੇ ਕਿਨੇ ਸੌਣ ਉਟਾ ਚੁੱਕੇ ਨਾਲ ਕਿਨੇ ਕਿਨੇ ਸੌਣ ਡੀਸੈਂਟ ਪੀਸ ਆ ਚੁੱਕੇ ਠੀਕ ਹੈ ਬਾਟਮ ਨਾਲ ਪਲੇਨ ਆ ਗਏ ਸਲਵਾਰ ਪਜਾਮੇ ਜੋ ਮਰਜ਼ੀ ਵੜਾ ਲਓ ਸਭ ਤੋਂ 250 ਤੋਂ ਸ਼ੂਟ ਸ਼ੁਰੂ ਹੋਏ ਤੇ ਸਾਰਿਆਂ ਲਈ ਆਫਰ ਆ ਉਹਦਾ ਕਾਰਨ ਇਹ ਆ ਸਾਗਰ ਦੀ ਬੋਟੀ ਦਾ ਵਿਚਾਰੀ ਆਪਣੀ ਪ੍ਰੈਜੈਂਟ ਕਰੂਗੀ ਜੀ ਜਾਂ ਅਸੀਂ ਆਪਣੀਆਂ ਪ੍ਰੈਜੈਂਟ ਕਰਦੇ ਆ ਸਾਡੇ ਕੋਲ ਹਰ ਸੂਟ ਸਾਰੇ ਆਫਰ ਤੇ ਲੱਗੇ ਹੋਇਆ ਜਿਹੜਾ 10 ਤੋਂ 20 ਰੁਪਏ ਪ੍ਰੋਫਿਟ ਦੇ ਨਾਲ ਜੀ ਵੇਚਦੇ ਆ ਉਹ ਸਾਗਰ ਦੀ ਬੋਟੀ ਲਈ ਵੀ ਹੈਗਾ ਤੇ ਉਹ ਬਾਕੀ ਸਾਰਿਆਂ ਲਈ ਵੀ ਹੈਗਾ ਉੱਟੀ ਵਾਸਤੇ ਆਪਾਂ ਆਫਰਾਂ ਲਾ ਦਿੱਤੀ ਹੈਗੇ ਕਿ ਵੀ ਨਵੀਂ ਨਵੀਂ ਗੱਡੀ ਚਲਾਈ ਸਿੱਕੀ ਹੈ ਨਾ ਇਮੀਡੀਏਟਲੀ ਕਿਉਂਕਿ ਤੁਹਾਨੂੰ ਪਤਾ ਹੈ ਜਿਸ ਤਰ੍ਹਾਂ ਸਾਗਰ ਸਾਹਿਬ ਨੇ ਗੱਡੀ ਸਿਕਾਈ ਹੈ ਕਿ ਮੈਨੂੰ ਲੱਗਦਾ ਕਿਸੇ ਨਾ ਕਿਸੇ ਵਿੱਚ ਮਾਰੂਗੇ ਨਾ ਜੋ ਕਿਸੇ ਵਿੱਚ ਮਾਰੂ ਪਰਮਾਤਵਾ ਕਰੇ ਨਾ ਮਾਰੇ ਤਾਂ ਵਧੀਆ ਗੱਲ ਹੈ ਨਾ ਜੋ ਵਿੱਚ ਨਾ ਗੱਡੀ ਵਿੱਚ ਮਾਰ ਕੇ ਬਾਹਰ ਨਿਕਲੂਗੀ ਸਾਰੇ ਸੂਟ ਦੇਖ ਕੇ ਹੈਰਾਨ ਹੋਣਗੇ ਕਿ ਆਪਾਂ ਉਹਨੂੰ ਜਿਹੜੇ 5 ਸੂਟ ਦੇਣੇ ਵਧੀਆ ਜਿਹੜੇ ਜਿਹੜੇ ਅੱਜ ਕੱਲ ਮਾਰਕੀਟ ਵਿੱਚ ਚੱਲਦੇਗਾ ਟ੍ਰੈਂਡੀ ਸੂਟ ਹਲਓਰ ਸੂਟ ਆ ਚੁੱਕਾ ਕਿਨੇ ਕਿਨੇ ਸੋਨੇ ਵਾਲੇ ਬਾਟਮ ਆ ਚੁੱਕੇ ਹੈ ਕਿ ਕਿੰਨੇ ਦੇਖੋ ওভার ਵਾਲੇ ਵਰਕ ਕੀਤਾ ਹੈਗਾ ਧਾਗੇ ਦਾ ਕੰਮ ਕੀਤਾ ਹੈਗਾ ਜਿਹੜਾ ਮਗਰ ਮੈਂ ਤਾਂ 11200 ਦਾ ਆਪਾਂ ਤੇਰਾ ਸਿਰਫ 695 ਰੁਪਏ ਵਿੱਚ ਦੇ ਦਿੰਦੇ ਹਾਂ ਮੂਜ਼ੇ ਵੀ ਕਸਟਮਰ ਨਾਲ ਹੇਰਾਫੇਰੀ ਨਹੀਂ ਕਰਨੀ ਹੁੰਦੀ ਇਮਾਨਦਾਰੀ ਨਾਲ ਕੰਮ ਕਰੀਦਾ ਤਾਂ ਹੀ ਕਰਕੇ ਜਿਹੜਾ ਪ੍ਰੋਫਿਟ ਦਸਵੀਰ ਭਰ ਰੱਖਿਆ ਹੋਇਆ ਤਾਂ ਕਿ ਅਗਲਾ ਬੜੇ ਵਧੀਆ ਤਰੀਕੇ ਨਾਲ ਦੋ ਸੂਟ ਲੈਣਾ ਆ ਬੀਬੀ ਸੂਟ ਲੈ ਕੇ ਜਾਂਦਾ ਇਸੇ ਕਰਕੇ ਲੈ ਕੇ ਜਾਂਦਾ ਕਿ ਅਗਲਾ ਸੋਚ ਕੇ ਆ ਜਾਂਦਾ 20000 ਦੀ ਸ਼ਾਪਿੰਗ ਕਰਨੀ ਵੀਰ ਜੀ ਆਹ ਜਿਹਨੂੰ ਅਗਲਾ ਸੂਟ ਲਿਆ 20 ਸੂਟ ਲੈਣੇ ਇੱਥੇ ਅਗਲਾ 50 ਸੂਟ ਲੈ ਕੇ ਜਾਂਦਾ ਏਸੀ ਕਰਕੇ ਰੀਕ ਨੂੰ ਫਾਇਦਾ ਹੁੰਦਾ ਤੇ ਆਪ ਲੈ ਕੇ ਜਾਂਦਾ ਤੇ ਆਪਣੇ ਰਿਸ਼ਤੇਦਾਰਾਂ ਨੂੰ ਭੇਜਦਾ ਜੀ ਜੀ ਵੀ ਆਪਾਂ ਪੈਸੇ ਕੱਟ ਲੈਣੇ ਕਰਕੇ ਚੀਜ਼ ਮਾੜੀ ਲੱਗਿਆ ਕੱਪੜਾ ਘੱਟ ਹੈਗਾ ਕੱਪੜਾ ਤੋਂ ਪੂਰਾ ਮੈਨਣਾ ਹੈਗਾ ਲੇਖੋ ਸਿਰਫ 400 ਤੇ 50 ਰੁਪਏ ਵਿੱਚ ਦੇਖੋ ਕਿੰਨੇ ਸੋਹਣੇ ਸਟਾਫ ਆ ਚੁੱਕੇ ਨਾਲੇ ਫਲਾਵਰ ਦੇਖੋ ਕਿੰਨੇ ਕਿੰਨੇ ਟੋਰੀ ਆ ਚੁੱਕੇ ਗਿਆ ਬਿਲਕੁਲ ਸਹੀ ਗੱਲ ਹੈ ਕਿ ਤੁਸੀਂ ਦੇਖ ਸਕਦੇ ਹੋ ਤੁਸੀਂ ਇੱਕ ਰੈਫਰੈਂਸ ਫੋਟੋ ਲੈ ਸਕਦੇ ਹੋ ਜਿਹਦੇ ਨਾਲ ਤੁਹਾਨੂੰ ਸੇਮ ਤੋਂ ਸੇਮ ਤੁਹਾਨੂੰ ਸੂਟ ਮਿਲ ਜਾਣਾ ਹੈ ਆਪਣੇ ਅਕੋਰਡਿੰਗ ਤੁਸੀਂ ਸਟਿਚ ਕਰਵਾ ਸਕਦੇ ਹੋ ਤੇ ਸਿਰਫ 450 ਦੇ ਵਿੱਚ ਕਿੰਨੇ ਤੁਹਾਨੂੰ ਚੁੰਨੀ ਮੈਣੀ ਆਪਾਂ ਤੁਹਾਨੂੰ ਸੂਟ ਦੇਣਾ ਸਿਰਫ 450 ਤੇ 50 ਪਰ ਵਿੱਚ ਕਿੰਨੇ ਕਿੰਨੇ ਤੁਹਾਨੂੰ ਸਟਾਫਰ ਸਬੂਸ ਕੀ ਵਰਕ ਕੀਤਾ ਹੈਗਾ ਸਿਰਫ ਆਪਾਂ ਦੇਣਾ 500 ਤੇ 50 ਪਰ ਵਿੱਚ ਕਿ 500 ਸੱਪਰੇ ਇੱਕ ਮਿਲ ਜਾਣਾ ਫੁੱਲ ਫੁੱਲ 5 ਮੀਟਰ ਸੂਟ ਮੈਣਾ ਜੀ ਦੇ ਨਾਲ ਤੁਹਾਨੂੰ ਚੁੰਨੀ ਮੈਣੀ ਹੈ ਸਿਰਫ 500 ਤੇ 50 ਪਰ ਵਿੱਚ ਕਲਰ ਡੀਆ ਇਹ ਤੁਹਾਨੂੰ ਬੱਕੋ ਬੱਕਰੇ ਮੈਨੇ ਕਿੰਨਾ ਥੋੜਾ ਸੂਟ ਆ ਚੁੱਕਾ ਹੈਗਾ ਬਿਲਕੁਲ ਡੀਸੈਂਟ ਹੈਗਾ ਪ੍ਰਿੰਟ ਕਿੰਨਾ ਪਿਆਰਾ ਆ ਚੁੱਕਾ ਹੈਗਾ ਜੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਹੈ ਨੈਕ ਤੇ ਕਿੰਨਾ ਵਧੀਆ ਵਰਕ ਕੀਤਾ ਹੈਗਾ ਠੀਕ ਹੈ ਇਹ ਨਾਲ ਦੇਖੋ ਦੁਪੱਟਾ ਕਿੰਨਾ ਵਧੀਆ ਗਿਆ ਇਹ ਆਪਾਂ ਤੁਹਾਨੂੰ ਦੇ ਸਿਰਫ 800 ਤੇ 950 ਰੁਪਏ ਨੂੰ ਸਾਨੂੰ ਸੂਟਾਂ ਦੀ ਦੀਵਾਰ ਹੀ ਨਜ਼ਰ ਆਣ ਵਾਲੀ ਹੈ ਤੇ ਇੰਨੇ ਸੋਹਣੇ ਸੋਹਣੇ ਸੂਟ ਹੀ ਨਹੀਂ ਸੋਹਣੀ ਸੋਹਣੀ ਵੈਰਾਈਟੀ ਹਸਤਾ ਦਾ ਤੇ ਕਪੜਾ ਮਿਲ ਜਾਣਿਆ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਹੈ ਜੇ ਤੁਸੀਂ ਸਿੰਪਲ ਪਸੰਦ ਕਰਦੇ ਹੋ ਕੜਾਈ ਦੇ ਵਿੱਚ ਪਸੰਦ ਕਰਦੇ ਹੋ ਜਿਹੜਾ ਫੈਬਰਿਕ ਪਸੰਦ ਕਰਦੇ ਹੋ ਹਰ ਇੱਕ ਚੀਜ਼ ਸ ਉਹਨੇ 895 ਦੇ ਵਿੱਚ ਡਿਜ਼ਾਈਨਰ ਪੀਸਸ ਤੁਹਾਨੂੰ ਮਿਲ ਰਿਹਾ ਹੈ ਦੁਪੱਟਾ ਵੀ ਤੁਹਾਨੂੰ ਸੋਨਾ ਮਿਲ ਰਿਹਾ ਹੈ ਹਰ ਇੱਕ ਚੀਜ਼ ਤੁਹਾਨੂੰ ਨਾਲ ਮਿਲ ਰਹੀ ਹੈ ਤੇ ਤੁਸੀਂ ਅਪਰੇ ਅਕੋਰਡਿੰਗ ਸਟਿਚ ਕਰਵਾ ਸਕਦੇ ਹੋ ਦੇਖੋ ਆਲ ਓਵਰ ਚੇਨ ਤੁਹਾਨੂੰ ਨਾ ਮੈਚਿੰਗ ਚਾਹੀਦੇ ਹੈਗੇ ਤੁਹਾਨੂੰ ਖਾਤਰ ਮੈਨੇ ਹੈਗੇ ਇਹ ਵੀ 1495 ਦੇ ਨੇ ਡੀਆ ਨਹੀਂ ਤੁਹਾਨੂੰ ਕਾਫੀ ਮਿਲਣੀ ਹੈਗੀ ਹੈ ਠੀਕ ਹੈ ਪਸੰਦ ਤੁਸੀਂ ਕਰਨੇ ਚ ਇੱਕ ਲਾਈਟ ਕਲਰ ਵੀ ਹੈਗਾ ਡਾਰਕ ਵੀ ਹੈਗੇ ਬਿਲਕੁਲ ਸਹੀ ਗੱਲ ਹੈ ਹਰ ਤਰ੍ਹਾਂ ਦੇ ਡਿਜ਼ਾਈਨ ਹਰ ਤਰ੍ਹਾਂ ਹਰ ਤਰ੍ਹਾਂ ਦਾ ਫੈਬਰਿਕ ਹਰ ਤਰ੍ਹਾਂ ਦਾ ਕਲਰ ਤੁਹਾਨੂੰ ਮਿਲ ਜਾਣਾ ਇਹਦੇ ਵੱਡੇ ਢਿੱਪੂ ਦਾ ਸੂਟ ਪਾਇਆ ਹੋਇਆ ਕੋਈ ਤੁਹਾਨੂੰ ਕੁਝ ਨਹੀਂ ਸੋਨਾ ਵਰਕ ਹੋਇਆ ਹੈ ਕਿੰਨੇ ਸੋਣੀ ਮਤਲਬ ਡਿਟੇਲਿੰਗ ਹੋਈ ਹੋਈ ਹੈ ਉਹ ਆਪਣੇ ਕਹਿੰਦੇ ਸਟੋਨਸ ਲੱਗੇ ਹੋਏ ਹੈ ਤੇ ਕਿੰਨਾ ਸੋਨਾ ਵਰਕ ਹੋਇਆ ਕਟੋ ਘੱਟ 7-8000 ਦਾ ਤਾਂ ਸੂਟ ਹੋਣਾ ਚਾਹੀਦਾ ਹੈ ਜੀ ਜੀ 5500 ਦਾ ਘਰ ਬੈ ਕੇ ਸ਼ੋਪਿੰਗ ਕਰ ਲੋ ਚਾਹੇ ਤੁਸੀਂ ਆਪ ਆਇਓ ਚਾਹੇ ਤੁਸੀਂ ਬੱਚੇ ਨੂੰ ਕਿਸੇ ਭੇਜ ਦੇ ਜਾਓ ਤੁਸੀਂ ਆਪ ਆ ਜਾਓ ਠੀਕ ਹੈ ਤੁਹਾਨੂੰ ਇੱਕੋ ਰੇਟ ਲੱਗਣਾ ਹੈ ਇਹ ਨਹੀਂ ਕਿ ਤੁਹਾਨੂੰ ਰੇਟ ਪਸੰਦ ਆ ਗਿਆ ਰਿ ਸੂਟ ਪਸੰਦ ਆ ਗਿਆ ਰੇਟ ਵਧਾ ਤੱਕਦਾ ਉਹ ਕੰਮ ਇੱਥੇ ਹੈ ਈਕਾ ਟੀਵੀ ਪੰਜਾਬੀ ਦੇਖ ਰਹੇ ਸਾਦਰਸ਼ ਕੰ ਦਾ ਸਵਾਗਤ ਮੈਂ ਹਨੰਦਨੀ ਅਰੋੜਾ ਤੇ ਅਸੀਂ ਇੱਕ ਵਾਰ ਫਿਰ ਆ ਚੁੱਕੇ ਤੁਹਾਡੇ ਫਾਇਦੇ ਦੇ ਡਿੱਪੂ ਵੱਡੇ ਡਿੱਪੂ ਤੇ ਤੇ ਤੁਹਾਨੂੰ ਸਾਰ ਨੂੰ ਪਤਾ ਹੀ ਹੈ ਕਿ ਵੱਡੇ ਡਿੱਪੂ ਤੇ ਆਨ ਦੇ ਕੁਝ ਫਾਇਦੇ ਬਾਬਾ ਜੀ ਕੀ ਗੱਲ ਹੋ ਗਈ ਆਪਣੀ ਉਮਰ ਦੇਖੋ ਤੇ ਸਾਈਕਲ ਦੇਖੋ ਕੀ ਕਰ ਰਹੇ ਹੋ ਨਹੀਂ ਸਾਈਕਲ ਤਾਂ ਠੀਕ ਹੈ ਜਦੋਂ ਸਾਗਰ ਦੀ ਬੜ ਐਂਡ ਕਾ ਚਲਾ ਸਕਦੇ ਤੇ ਬਾਬਾ ਸਾਈਕਲ ਨਹੀਂ ਚਲਾ ਸਕਦਾ ਬਾਬਾ ਸਾਈਕਲ ਚਲਾ ਸਕਦਾ ਮੰਨ ਲਿਆ ਪਰ ਤੁਸੀਂ ਚੱਲੇ ਕਿੱਥੇ ਹੋ ਮੈਂ ਡਿੱਪੂ ਨੂੰ ਐਸੇ ਤੁਸੀਂ ਇੱਥੇ ਕੀ ਕਰਦੇ ਆ ਅੱਛਾ ਕਿਉਂ ਵੱਡੇ ਡਿਪੂ ਅੱਛਾ ਸਾਈਕਲ ਤਾਂ ਲਾ ਦੋ ਸਾਈਡ ਤੇ ਪਹਿਲਾਂ ਫਿਰ ਚੱਲ ਜਾ ਵੱਡੇ ਡਿਪੂ ਤੇ ਸਾਡਾ ਡਿਪੂ ਠੀਕ ਹੈ ਇੰਡਕਾ ਚਲਾ ਸਕਦੇ ਬੱਸ ਜਾਂ ਕੰਦੀ ਚਲਾ ਸਕਦਾ ਉਹ ਬਾਬਾ ਜੀ ਆਰਾਮ ਨਾਲ ਸਾਗਰ ਦੀ ਵੋਟੀ ਨੇ ਮੈਨੂੰ ਲੱਗਦਾ ਬਾਬਾ ਜੀ ਨੂੰ ਵੀ ਕਮਲਾ ਕਰ ਛੱਡੇ ਹੈ। ਕੋ ਗੱਲ ਇਦਾਂ ਦੀ ਹੈ ਕਿ ਬਾਬਾ ਜੀ ਦਾ ਸਾਈਕਲ ਵੱਡੇ ਡਿੱਪੂ ਚੜੇ ਨਾ ਚੜੇ ਲੇਕਿਨ ਵੱਡੇ ਡਿੱਪੂ ਦੀ ਚੜਾਈ ਤਾਂ ਬਹੁਤ ਹੋਈ ਹੋਈ ਹੈ। ਦੂਜੀ ਗੱਲ ਆਪਾਂ ਪੁੱਛਦੇ ਹਰਜੀਤ ਜੀ ਨੂੰ ਕਿ ਕਿਹੜੇ ਕਿਹੜੀ ਆਫਰ ਲਾਈ ਹੋਈ ਹੈ। ਹੁਣ ਦੇਖੋ ਸਾਗਰ ਦੀ ਵੋਟੀ ਨੇ ਤਾਂ ਇੰਡੀ ਕਾ ਚਲਾ ਲਈ ਹੈ ਤੇ ਇੰਨੀ ਚੜਾਈ ਵੀ ਕਰਾ ਲਈ ਹੈ ਕਿਦੇ ਵਾਂਗੂ ਵੱਡੇ ਡਿੱਪੂ ਵਾਂਗੂ। ਹੁਣ ਆਪਾਂ ਪੁੱਛਦੇ ਹਾਂ ਕਿ ਸਾਗਰ ਦੀ ਵੋਟੀ ਲਈ ਆਫਰਾਂ ਕਿਹੜੀ ਕਿਹੜੀ ਲਾਈ ਹੈ? ਸਾਗਰ ਦੀ ਵੋਟੀ ਵਾਸਤੇ ਆਪਾਂ ਆਫਰਾਂ ਲਾ ਦਿੱਤੀ ਹੈਗੀ ਕਿ ਨਵੀਂ ਨਵੀਂ ਗੱਡੀ ਚਲ ਗੱਲ ਹੈ ਨਾ ਜੋ ਵਿੱਚ ਨਾ ਗੱਡੀ ਵਿੱਚ ਮਾਰ ਕੇ ਬਾਹਰ ਨਿਕਲੂਗੀ ਸਾਰੇ ਸੂਟ ਦੇਖ ਕੇ ਹੈਰਾਨ ਹੋਣਗੇ ਕਿ ਆਪਾਂ ਉਹਨੂੰ ਦੇਣੇ 5 ਸੂਟ ਦੇਣੇ ਵਧੀਆ ਜਿਹੜੇ ਜਿਹੜੇ ਅੱਜ ਕੱਲ ਮਾਰਕੀਟ ਵਿੱਚ ਚੱਲਦੇਗਾ ਟ੍ਰੈਂਡਿੰਗ ਸੂਟ ਦੇਣੇ ਆ ਗਿਆ ਵੈਸੇ ਇਹ ਤਾਂ ਫਾਇਦਾ ਹੋ ਗਿਆ ਸਾਗਰ ਦੀ ਵੋਟੀ ਲਈ ਦੇਖੋ ਇੰਡੀਗਾ ਤੋਂ ਚਲਾ ਹੀ ਲੈਂਦੀ ਹੈ ਇੰਡੀਗਾ 'ਚ ਬੈ ਕੇ ਉਹ ਗੱਡੀ ਚਲਾ ਰਹੀ ਹੈ ਤੇ ਉਹਨੇ ਕਿਸੇ ਦੇ ਵਿੱਚ ਮਾਰਤੀ ਉਸ ਤੋਂ ਬਾਅਦ ਹੁਣ ਲੋਕੀ ਦੇਖ ਰਹੇ ਕਿ ਇਹ ਕੁੜੀ ਨੇ ਕੀ ਕੀਤਾ ਸਾਡੀ ਗੱਡੀ ਠੋਕਤੀ ਹੈ ਬਟ ਲੋਕੀ ਕੁੜੀ ਨੂੰ ਕੁਝ ਨਹੀਂ ਕਹ ਰਹੇ ਕਿਉਂ ਕਿਉਂ ਨਹੀਂ ਵੱਡੇ ਡਿੱਪੂ ਦਾ ਸੂਟ ਪਾਇਆ ਸੋਹਣੇ ਸੋਹਣੇ ਸੂਟ ਪਾਏ ਹੋਏ ਆ ਕਿਆ ਹੋਇਆ ਤਾਂ ਕਿਆ ਆਫਰ ਲੈ ਕੇ ਆਏ ਸੋ ਆਪਾਂ ਆਫਰਾਂ ਦੇਣੀ ਹੈਗੀਆਂ ਠੀਕ ਹੈ ਬਾਕੀ ਆਪਾਂ ਹੋਰ ਵੀ ਹੈਗੀਆਂ ਆਪਾਂ ਤੁਹਾਨੂੰ ਅੱਗੇ ਸੂਟ ਦਿਖਾਉਣੇ ਹੈਗੇ ਆ ਦੇਖੋ ਸਾਡੇ ਪਹਿਣਾ ਵਾਸਤੇ ਬਹੁਤ ਸਾਰੇ ਸੂਟ ਆ ਚੁੱਕੇ ਹੈਗੇ ਆ ਕਾਟਨ ਸੂਟ ਹੈਗੇ ਠੀਕ ਹੈ ਆਲ ਓਵਰ ਸੂਟ ਆ ਚੁੱਕਾ ਕਿਨੇ ਕਿਨੇ ਸੋਣੇ ਨਾਲ ਬਾਟਮ ਆ ਚੁੱਕੇ ਹੈਗੇ ਕਿੰਨੇ ਦੇਖੋ ਨਾਲੇ ਵਰਕ ਕੀਤਾ ਹੈਗਾ ਤਾਗੇ ਦਾ ਕੰਮ ਕੀਤਾ ਹੈਗਾ ਜਿਹੜਾ ਮਾਰਕ ਮਿਲਦਾ 11200 ਦਾ ਆਪਾਂ ਤੇਰਾ ਸਿਰਫ 695 ਰੁਪਏ ਵਿੱਚ ਦੇਣਾ ਠੀਕ ਹੈ ਜੀ 695 ਦੇ ਵਿੱਚ ਬਹੁਤ ਸੋਹਣੀ ਵਰਕਿੰਗ ਆਈਓ ਤੁਸੀਂ ਦੇਖ ਸਕਦੇ ਹੋ ਤਾਗੇ ਦਾ ਕੰਮ ਹੈ ਤੇ ਵੈਸੇ ਵੀ ਹੋਲੀ ਦਾ ਸੀਜ਼ਨ ਆ ਗਿਆ ਹੈ ਜ ਬਾਟਮ ਨਾਲ ਪਲੇਨ ਆਗੇ ਸਲਵਾਰ ਪਜਾਮੇ ਜੋ ਮਰਜੀ ਵੜਾ ਲਓ ਸਭ ਕੋ 250 ਤੋਂ ਸ਼ੁਰੂ ਸ਼ੁਰੂ ਹੋ ਜਾਂਦਾ ਜੀ ਠੀਕ ਹੈ 250 ਤੋਂ ਸ਼ੁਰੂ ਹੋ ਜਾਂਦੇ 250 ਸ਼ੁਰੂ ਹੋ ਜਾਂਦੇ ਹੈਗੇ ਜੀ ਤੇ ਇਹ 695 ਵਾਲੇ ਕੋਈ ਵੀ ਸੂਟ ਤੁਸੀਂ ਲੈ ਕੇ ਜਾ ਸਕਦੇ ਸਾਰੇ ਦੇ ਸਾਰੇ ਹਰ ਤਰ੍ਹਾਂ ਤੁਹਾਨੂੰ ਕਲਰ ਮਿਲਣਗੇ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨ ਮਿਲਣੀ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਲੱਗਦਾ ਜਿਵੇਂ ਅਸੀਂ ਹੌਲੀ ਦੀ ਗੱਲ ਕੀਤੀ ਹੈ ਨਾ ਜਿਹੜੇ ਰੰਗ ਰੰਗੇ ਕਲਰ ਆਉਂਦੇ ਹੈਗੇ ਆ ਤੇ ਆਪਾਂ ਤੁਹਾਨੂੰ ਰੰਗ ਰੰਗੇ ਸੂਟ ਪਹਿਨਾਉਣੇ ਹੈਗੇ ਦੇਖੋ ਕਿੰਨੇ ਸੋਹਣੇ ਆ ਚੁੱਕੇ ਸਿਰਫ 695 ਰੁਪਏ ਵਿੱਚ ਬਿਲਕੁਲ ਸ ਦੇਖਿਆ ਇਹ ਵੀ ਦੇਖ ਕੋਈ ਮੈਕਨਿਕ ਸੋਹਣੇ ਪ੍ਰਿੰਟ ਸੂਟ ਆਜੇ ਕੋ ਫੋਟੋ ਵਾਲਾ ਸੂਟ ਆ ਚੁੱਕਿਆ ਅੱਜ ਕੁੜੀਆਂ ਮੰਗਦੀਆਂ ਸਾਨੂੰ ਫੋਟੋ ਵਾਲੇ ਸੂਟ ਚਾਹੀਦੇ ਹੈਗੇ ਆ ਦੇਖੋ ਕੁੜੀ ਸੂਟ ਪਾ ਕੇ ਕਿੰਨੀ ਸੋਹਣੀ ਲੱਗ ਰਹੀ ਹੈ ਜੋ ਤੁਸੀਂ ਪਹਿਲਾਂ ਤੁਸੀਂ ਵੀ ਇਦਾਂ ਸੋਹਣੇ ਲੱਗਣੇ ਹੈਗੇ ਠੀਕ ਹੈ ਤੇ ਨਾਲ ਦੇ ਕੋਈ ਨਹੀਂ ਗਿਆ ਆਪਾਂ ਪੈਸੇ ਘੱਟ ਲੈਣੇ ਕਰਕੇ ਚੀਜ਼ ਮਾੜੀ ਹੈਗੀ ਕਪੜਾ ਘੱਟ ਹੈਗਾ ਕਪੜਾ ਤਾਂ ਪੂਰਾ ਮੈਨਾ ਹੈਗਾ ਦੇਖੋ ਸਿਰਫ 400 ਤੇ 500 ਰੁਪਏ ਵਿੱਚ ਦੇਖੋ ਕਿੰਨੇ ਸੋਹਣੇ ਸਟਾਫ ਆ ਚੁੱਕੇ ਨਾਲੇ ਫਲਾਵਰ ਦੇਖੋ ਕਿਨੇ ਕਿਨੇ ਟੋਰੀ ਆ ਚੁੱਕੇ ਗਿਆ ਬਿਲਕੁਲ ਸਹੀ ਗੱਲ ਹੈ ਫੋਟੋ ਦੇਖ ਕੇ ਤੁਸੀਂ ਦੇਖ ਸਕਦੇ ਹੋ ਤੁਸੀਂ ਇੱਕ ਰੈਫਰੈਂਸ ਫੋਟੋ ਲੈ ਸਕਦੇ ਹੋ ਜਿਹਦੇ ਨਾਲ ਤੁਹਾਨੂੰ ਸੇਮ ਟੂ ਸੇਮ ਤੁਹਾਨੂੰ ਸੂਟ ਮਿਲ ਜਾਣਾ ਹੈ ਆਪਣੇ ਅਕੋਰਡਿੰਗ ਤੁਸੀਂ ਸਟਿਚ ਕਰਵਾ ਸਕਦੇ ਹੋ ਤੇ ਸਿਰਫ 450 ਦੇ ਵਿੱਚ ਮੈਨੂੰ ਲੱਗਦਾ ਅੱਜ ਇੱਕ ਚੀਜ਼ ਹੋਰ ਲੈ ਕੇ ਜਾਣੀ ਪੈਣੀ ਹੈ ਪਿਛਲੀ ਵਾਰ ਤਾਂ ਜੀਨਾ ਲੈ ਕੇ ਗਈ ਸੀ ਹੁਣ ਸੂਟ ਵੀ ਲੈ ਕੇ ਤੁਸੀਂ ਵੜਿਆ ਦੀ ਪੂਆ ਕਿ ਮੈਂ ਜਿੱਦਾਂ ਦੀ ਚੁਆਇਸ ਰਿਹਾ ਅਕੋਰਡਿੰਗ ਵੈਰਾਈਟੀ ਲੈ ਕੇ ਜਾ ਸਕਦੇ ਬਹੁਤ ਜ਼ਿਆਦਾ ਵੈਰਾਈਟੀ ਮਿਲਣੀ ਹੈ ਕਿ ਸੂਟ ਤੁਹਾਨੂੰ ਬੱਖੋ-ਬੱਖ ਨੇ ਮੈਨੇ ਘੰਡੀਆਂ ਨਹੀਂ ਦੇਖੋ ਕਿੰਨੇ-ਕਿੰਨੇ ਸੂਬਰਾ ਆ ਚੁੱਕਿਆ ਗਿਆ ਆ ਦੇਖੋ ਕਿੰਨੇ-ਕਿੰਨੇ ਜੈਂਟਲੀ ਕਲਰ ਆ ਚੁੱਕੇ ਜੇ ਤੁਸੀਂ ਮਾਜੀ ਵੇਅਰ ਕਰ ਸਕਦੇ ਹੈਗੇ ਹਰ ਤਰ੍ਹਾਂ ਦੇ ਤੁਹਾਨੂੰ ਲਾਈਟ ਕਲਰ ਮੈਨੇ ਹੈਗਾ ਡਾਰਕ ਮੈਨੇ ਹੈਗਾ ਸਿਰਫ 400 ਤੇ 50 ਇੰਨੇ ਤੁਹਾਨੂੰ ਚੁੰਨੀ ਮੈਣੀ ਆ ਆਪਾਂ ਤੁਹਾਨੂੰ ਸੂਟ ਦੇਣਾ ਸਿਰਫ 400 ਤੇ 50 ਰੁਪਏ ਵਿੱਚ ਹੀ ਇਹ ਗੱਲ ਮੈਂ ਹਮੇਸ਼ਾ ਕਹਿੰਦੀ ਆ ਕਿ ਜਿੰਨੇ ਦਾ ਦੁਪੱਟਾ ਬਾਹਰੋਂ ਮਿਲਦਾ ਉਹਨੇ ਚ ਸਾਨੂੰ 450 ਦੇ ਵਿੱਚ ਲੈ ਕੇ ਜਾ ਸਕਦੇ ਹੋ ਆ ਦੇਖੋ 550 ਚ ਕਿੰਨੇ ਕਿੰਨੇ ਸੋਨੇ ਟੂਟ ਆ ਚੁੱਕੇ ਆਗੇ ਇਹ ਚ ਘੇਰੇ ਵਾਲੇ ਵੀ ਤੁਹਾਨੂੰ ਮੈਨੇ ਹੈਗੇ ਆ ਤੇ ਤੁਹਾਨੂੰ ਆਲ ਓਵਰੀ ਮਿਲ ਜਾਣੇ ਹੈਗੇ ਆ ਪਸੰਦ ਤੁਹਾਡੀ ਹੈਗੀ ਜਿਹੜਾ ਤੁਸੀਂ ਮਰਜ਼ੀ ਬੇਅਰ ਕਰ ਸਕਦੇ ਹੈਗੇ ਆ ਤੇ ਦੇਖੋ ਕਿੰਨੇ ਕਿੰਨੇ ਸੋਨੇ ਸਟਾਫ ਚ ਸਰਬੋਸ ਕੀ ਵਰਕ ਕੀਤਾ ਹੈਗਾ ਸਿਰਫ ਆਪਾਂ ਦੇਣਾ 500 ਤੇ ਪਿਆਰ ਪਰ ਇੰਜੀ 550 ਦੀ ਰੇਂਜ ਦੇ ਵਿੱਚ ਤੁਹਾਨੂੰ ਹੈਵੀ ਵਰਕ ਸੂਟ ਮਿਲ ਰਿਹਾ ਜਿਹੜਾ ਤੁਹਾਨੂੰ ਨਹੀਂ ਮਿਲਦਾ ਉਹੀ ਗੱਲ ਹੈ ਕਿ 500 550 ਦਾ ਸਿਰਫ ਇੱਕ ਦੁਪੱਟਾ ਮਿਲਦਾ ਲੇਕਿਨ ਤੁਹਾਨੂੰ ਫੁੱਲ ਵਰਕ ਕੀਤਾ ਹੋਇਆ ਫੈਬਰਿਕ ਵੀ ਮਿਲ ਰਿਹਾ ਵਧੀਆ ਤੇ ਫੁੱਲ ਫੈਬਰਿਕ ਮਿਲ ਜਾਂਦਾ ਫੁੱਲ ਫੁੱਲ 5 ਮੀਟਰ ਸੂਟ ਮੈਣਾ ਜੀ ਤੇ ਨਾਲ ਸਾਨੂੰ ਚੁੰਨੀ ਮੈਣੀ ਹੈ ਸਿਰਫ 500 ਤੇ ਪਿਆਰ ਪਰ ਵਿੱਚ ਕਲਰ ਡਿਜ਼ਾਈਨ ਸਾਨੂੰ ਬੱਕੋ ਬੱਕਰੇ ਮੈਣੇ ਹੈ ਗਿਆ ਇਸੋ 350 450 550 695 ਹਰ ਤਰ੍ਹਾਂ ਦੀ ਪ੍ਰਾਈਸ ਅਕੋਰਡਿੰਗ ਤੁਸੀਂ ਲੈ ਕੇ ਜਾ ਸਕਦੇ ਹੋ ਆਪਣੇ ਚੋਇਸ ਅਕੋਰਡਿੰਗ ਲੈ ਕੇ ਜਾ ਸਕਦੇ ਹੋ ਬਿਲਕੁਲ ਜਿੱਦਾਂ ਤੁਹਾਨੂੰ ਚੋਇਸ ਹੈਗੀ ਤੁਸੀਂ ਆਪਣੇ ਅਕੋਰਡਿੰਗ ਲੈ ਕੇ ਜਾ ਸਕਦੇ ਹੋ ਬਾਕੀ ਤੁਹਾਨੂੰ ਹੋਰ ਵਧੀਆ ਦਿਖਾ ਦਿੰਨੇ ਆਪਾਂ ਆਪਾਂ ਹੋਰ ਵੀ ਵੈਰਾਈਟੀ ਦੇਖ ਲੈਣੇ ਕਿਉਂਕਿ ਵੱਡੇ ਢਿੱਪੂ ਕੋਲ ਕਦੇ ਵੀ ਵੈਰਾਈਟੀ ਦੀ ਤਾਂ ਕਾਟ ਹੁੰਦੀ ਨਹੀਂ ਹੈ ਤਾਂ ਦੇਖਦੇ ਆ ਹੋਰ ਕਿਹੜੀ ਕਿਹੜੀ ਵੈਰਾਈਟੀ ਆਈ ਹੋਈ ਹੈ ਤੇ ਦੇਖਦੇ ਆ ਕਿ ਹੋਰ ਕਿੰਨੀ ਕੁ ਟੌਰ ਬਣਨ ਵਾਲੀ ਹੈ ਸਾਡੀ ਵੱਡੇ ਢਿੱਪੂ ਤੇ ਦੇਖਦੇ ਆ ਆਪਾਂ ਕਿਹੜੀ ਕਿਹੜੀ ਵੈਰਾਈਟੀ ਆਈ ਹੋਈ ਹੈ ਵੱਡੇ ਢਿੱਪੂ ਕੋਲ ਤੇ ਜਿੰਨਾ ਟਾਈਮ ਹਰ ਇੱਕ ਕੀ ਸੋਚ ਕੇ ਲਾਈਏ ਤੇ ਇਸ ਆਫਰ ਸਿਰਫ ਉਹਨਾਂ ਦੀ ਬੋਟੀ ਲਈ ਹੈ ਕਿ ਸਾਰਿਆਂ ਲਈ ਹੈ ਇਹ ਸਾਰਿਆਂ ਲਈ ਆਫਰ ਆ ਉਹਦਾ ਕਾਰਨ ਇਹ ਆ ਸਾਗਰ ਦੀ ਬੋਟੀ ਦਾ ਵਿਚਾਰੀ ਆਪਣੀ ਪ੍ਰੈਜੈਂਟ ਕਰੂਗੀ ਜੀ ਜਾਂ ਅਸੀਂ ਆਪਣੀਆਂ ਪ੍ਰੈਜੈਂਟ ਕਰਦੇ ਆ ਸਾਡੇ ਕੋਲ ਹਰ ਸੂਟ ਸਾਰੇ ਆਫਰ ਤੇ ਲੱਗੇ ਹੋਏ ਆ ਜਿਹੜਾ 10 ਤੋਂ 20 ਰੁਪਏ ਪ੍ਰੋਫਿਟ ਦੇ ਨਾਲ ਅਸੀਂ ਵੇਚਦੇ ਆ ਉਹ ਸਾਗਰ ਦੀ ਬੋਟੀ ਲਈ ਵੀ ਹੈਗਾ ਤੇ ਉਹ ਬਾਕੀ ਸਾਰਿਆਂ ਲਈ ਵੀ ਹੈਗਾ ਆ ਮਤਲਬ ਸਾਗਰ ਦੀ ਬੋਟੀ ਦਿੱਤਾ ਚੜਾਈ ਇੰਡਿਕਾ 'ਚ ਬੈ ਕੇ ਹੋਈ ਗਈ ਹੈ ਨਾਲ ਉਹਨੇ ਵੱਡੇ ਡਿੱਪੂ ਦੇ ਸੂਟ ਪਾ ਲੈਨੇ ਹੋਰ ਚੜਾਈ ਹੋ ਜਾਣੀ ਹੈ ਦੂਜੀ ਗੱਲ ਤੁਸੀਂ ਇਹ ਸਾਰੇ ਸਸਤੇ ਸੂਟ ਸਾਰਿਆਂ ਲਈ ਆਫਰ ਲਾਤੀ ਸਾਰਿਆਂ ਲਈ ਆਫਰ ਆ ਜਦੋਂ ਮਰਜੀ ਕੋਈ ਆ ਕੇ ਚਾਹੇ 1 ਕਿਲੋਵੇ ਚਾਹੇ 10 ਕਿਲੋਵੇ ਸਾਰਿਆਂ ਲਈ ਇਹ ਆਫਰ ਲੱਗੀ ਜੀ ਤੇ ਮੈਂ ਦੇਖਿਆ ਕਿ ਨਾ ਹਰ ਸੂਟ ਤੇ ਇੱਕ ਪ੍ਰਾਈਸ ਟੈਗ ਲੱਗਿਆ ਹੁੰਦਾ ਤੁਸੀਂ ਕਦੇ ਵੀ ਕਸਟਮਰ ਦੇਖ ਕੇ ਪ੍ਰਾਈਸ ਨਹੀਂ ਸੈੱਟ ਕਰਦੇ ਤੇ ਹਮੇਸ਼ਾ 10 ਤੋਂ 20 ਰੁਪਏ ਦਾ ਪ੍ਰੋਫਿਟ ਰੱਖਿਆ ਇਹਦਾ ਕਾਰਨ ਕੀ ਹੈ ਦੇਖੋ ਅਸੀਂ ਕਿਸੇ ਵੀ ਕਸਟਮਰ ਨਾਲ ਹੇਰਾਫੇਰੀ ਨਹੀਂ ਕਰਨੀ ਹੁੰਦੀ ਇਮਾਨਦਾਰੀ ਨਾਲ ਕੰਮ ਕਰ ਤਾਂ ਕਿ ਅਗਲਾ ਬੜੇ ਵਧੀਆ ਤਰੀਕੇ ਨਾਲ ਦੋ ਸੂਟ ਲੈਣਾ ਆ ਬੀਬੀ ਸੂਟ ਲੈ ਕੇ ਜਾਂਦਾ ਇਸੇ ਕਰਕੇ ਲੈ ਕੇ ਜਾਂਦਾ ਕਿ ਅਗਲਾ ਸੋਚ ਕੇ ਆ ਜਾਂਦਾ 20000 ਦੀ ਸ਼ਾਪਿੰਗ ਕਰਨੀ 20000 ਚੀਜ਼ ਨੂੰ ਅਗਲਾ ਸੂਟ ਜਾਇ 20 ਸੂਟ ਲੈਣੇ ਇੱਥੇ ਅਗਲਾ 50 ਸੂਟ ਲੈ ਕੇ ਜਾਂਦਾ ਇਸੇ ਕਰਕੇ ਹਰੇਕ ਨੂੰ ਫਾਇਦਾ ਹੁੰਦਾ ਤੇ ਆਪ ਲੈ ਕੇ ਜਾਂਦਾ ਤੇ ਆਪਣੇ ਰਿਸ਼ਤੇਦਾਰਾਂ ਨੂੰ ਭੇਜਦਾ ਜੀ ਗੱਲ ਤਾਂ ਬਿਲਕੁਲ ਸਹੀ ਹੈ ਬੰਦਾ 20000 ਆਪਣਾ ਬਜਟ ਲੈ ਕੇ ਚੱਲਿਆ ਹੋਵੇ ਤੇ ਉਸ ਤੋਂ ਬਾਅਦ ਉਹਨੂੰ 20000 ਦੇ ਵਿੱਚ ਹੀ ਉਹਨੇ ਸੋਚੇ ਹੋਵੇ ਕਿ 20 ਸੂਟ ਲੈਣੇ ਤੇ 50 ਸੂਟ ਮਿਲ ਜਾਣ ਚਾਂਦੀ ਚਾਂਦੀ ਹੋ ਜਾਂਦੀ ਮੈਂ ਕਹਿੰਦੀ ਚਾਂਦੀ ਵੀ ਛੱਡੋ ਸੋਨਾ ਕਿ ਕਿਵੇਂ 10 ਤੋਂ 20 ਰੁਪਏ ਦਾ ਮਾਰਜਿਨ ਰੱਖ ਕੇ ਉਹਨਾਂ ਦਾ ਮੇਨ ਮੋਟਿਵ ਹੈ ਕਿ ਸੇਲਸ ਵਧਾਉਣੀ ਹੈ ਤੇ ਆਪਾਂ ਜਿੱਧਰ ਤੱਕ ਵੀ ਨਿਗਾ ਮਾਰਾਂਗੇ ਵੱਡੇ ਢੀਪੂ ਤੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਹਰ ਪਾਸੇ ਸੂਟ ਹੀ ਸੂਟ ਨਜ਼ਰ ਆਣ ਆਲੇ ਪਹਿਲਾਂ ਦੇਖੋ ਇੰਨੇ ਸੋਹਣੇ ਸੂਟ ਇੰਨੇ ਲਸ਼ਕਾਰੇ ਮਾਰਦੇ ਆ ਇੱਕ ਕੱਲੇ ਸੂਟ ਇੰਨੇ ਸੋਹਣੇ ਲੱਗ ਰਹੇ ਜੇਕਰ ਤੁਸੀਂ ਪਾ ਲੇ ਤਾਂ ਤੁਸੀਂ ਕਿੰਨੇ ਸੋਹਣੇ ਲੱਗਣ ਆਲੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਢੀਪੂ ਤੇ ਤੁਸੀਂ ਨਿਗਾ ਮਾਰੋ ਪਿੱਛੇ ਐਦਾਂ ਨਹੀਂ ਲੱਗ ਰਿਹਾ ਜਿਵੇਂ ਸੂਟਾਂ ਤੇ ਦੀਵਾਰ ਖੜੀ ਕੀਤੀ ਹੋਈ ਹੈ ਜਿੱਥੇ ਥੱਗ ਵੀ ਤੁਹਾਡੀ ਨਿਗਾਹਾਂ ਨਾਲੀਏ ਤੁਹਾਨੂੰ ਸੂਟਾਂ ਦੀ ਦੀਵਾਰ ਹੀ ਨਜ਼ਰ ਆਣੇ ਵਾਲੀ ਹੈ ਤੇ ਇੰਨੇ ਸੋਹਣੇ ਸੋਹਣੇ ਸੂਟ ਇੰਨੀ ਸੋਹਣੀ ਸੋਹਣੀ ਵੈਰਾਈਟੀ ਹਰ ਤਰ੍ਹਾਂ ਦੇ ਕਪੜਾ ਮਿਲ ਜਾਣਾ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਹੈ ਜੇਕਰ ਤੁਸੀਂ ਸਿੰਪਲ ਪਸੰਦ ਕਰਦੇ ਹੋ ਕਢਾਈ ਦੇ ਵਿੱਚ ਪਸੰਦ ਕਰਦੇ ਹੋ ਜਿਹੜਾ ਫੈਬਰਿਕ ਪਸੰਦ ਕਰਦੇ ਹੋ ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਹੈ ਤੇ ਇੱਥੇ ਵੀ ਤੁਸੀਂ ਨਿਗਾ ਮਾਰ ਸਕਦੇ ਹੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਹੈ ਤੇ ਇਹ ਤਾਂ ਆਪਾਂ ਦੇਖਿਓ ਉੱਤੋਂ ਉੱਤੋਂ ਥੋੜੀ ਜੀ ਪੜੀ ਬਣਨੀ ਐ ਸੋਡੀ ਤੋਂ ਟੌਰ ਵੀ ਤਾਂ ਬਣਨੀ ਐ ਤੇ ਆਪਾਂ ਹਰਜੀਜੀ ਕੋਲ ਚਲਦੇ ਤੇ ਦੇਖਦੇ ਕਿਹੜੀ ਵੈਰਾਈਟੀ ਆਈ ਹੋਈ ਐ ਤੇ ਹੁੰਦੇ ਇਕਦਮ ਪਸੌਣੀ ਸੌਣੀ ਵੈਰਾਈਟੀ ਹਰਜੀਜੀ ਪਹਿਲਾਂ ਹੀ ਸਜਾ ਸਜਾ ਕੇ ਰੱਖਣ ਲੱਗੇ ਹੋ ਜਾਂ ਕਿ ਕੋਈ ਵੈਰਾਈਟੀ ਰਹਿ ਨਾ ਜਾਵੇ ਕਿਉਂ ਹਰਜੀਜੀ ਆ ਦੇਖੋ ਕਾਟਨ ਸੂਟ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ ਬਿਲਕੁਲ ਡੀਸੈਂਟ ਹੈਗਾ ਪ੍ਰਿੰਟ ਕਿੰਨਾ ਪਿਆਰਾ ਆ ਚੁੱਕਾ ਹੈਗਾ ਤੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਹੈ ਨੈਕ ਤੇ ਕਿੰਨਾ ਵਧੀਆ ਵਰਕ ਕੀਤਾ ਹੈਗਾ ਠੀਕ ਹੈ ਤੇ ਨਾਲ ਦੇਖੋ ਦੁਪੱਟਾ ਕਿੰਨਾ ਵਧੀਆ ਗਿਆ ਇਹ ਆਪਾਂ ਤੁਹਾਨੂੰ ਦੇ ਸਿਰਫ 800 ਤੇ 95 ਰੁਪਏ ਵਿੱਚ ਹੀ 895 ਦੇ ਵਿੱਚ ਇਹੋ ਜੀ ਵੈਰਾਈਟੀ ਤੇ ਤੁਸੀਂ ਦੇਖ ਸਕਦੇ ਹੋ ਫੁੱਲ ਲੱਗੇ ਹੋਏ ਆ ਹਰਜੀਜੀ ਹਮੇਸ਼ਾ ਮੈਨੂੰ ਹਰ ਵਾਰ ਕਹਿੰਦੇ ਸੀ ਕਿ ਫੁੱਲ ਇਹ ਮੈਨੂੰ ਇਹ ਕਿ ਸਿਰਫ 895 ਰਿਮੈਨ ਨਹੀਂ ਕਿਥੋਂ ਵੱਡੇ ਡੀਪੂ ਤੋਂ ਜੀ ਬਿਲਕੁਲ ਸਹੀ ਗੱਲ ਹੈ ਤੇ ਇੰਨੇ ਸੋਹਣੇ ਸੋਹਣੇ 895 ਦੇ ਵਿੱਚ ਡਿਜ਼ਾਈਨਰ ਪੀਸਸ ਤੁਹਾਨੂੰ ਮਿਲ ਰਿਹਾ ਹੈ ਦੁਪੱਟਾ ਵੀ ਤੁਹਾਨੂੰ ਸੋਨਾ ਮਿਲ ਰਿਹਾ ਹੈ ਹਰ ਇੱਕ ਚੀਜ਼ ਤੁਹਾਨੂੰ ਨਾਲ ਮਿਲ ਰਹੀ ਹੈ ਤੇ ਤੁਸੀਂ ਅਪਰੇ ਕੋਰਡਿੰਗ ਸਟਿਚ ਕਰਵਾ ਸਕਦੇ ਹੋ ਦੇਖ ਸਕਦੇ ਹੋ ਸਿੰਪਲ ਤੋਂ ਸਿੰਪਲ এলিਗੈਂਟ ਤੋਂ এলিਗੈਂਟ ਸੂਟਸ ਤੁਹਾਨੂੰ ਮਿਲਣ ਆਲੇ ਜਿਹੜੇ ਫੱਬਣ ਵੀ ਆਲੇ ਹੈ ਤੇ ਤੁਸੀਂ ਚਾਰ ਚੰਨ ਲਾਣ ਆਲੇ ਹੋ ਆ ਦੇਖੋ ਨਾਲੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਪੂਰਾ ਸਿਲਕ ਦਾ ਸੂਟ ਆ ਚੁੱਕਾ ਪੂਰਾ ਡੀਸੈਂਟ ਪੀਸ ਹੈਗਾ ਤੇ ਪੂਰਾ ਫਰੰਟ ਹੈਵੀ ਹੈਗਾ ਇਹ ਜਿਹੜਾ ਬਾਹਰ 2600 ਮਿਲਦਾ ਹੈਗਾ ਆਪਾਂ ਦੇਣਾ ਸਿਰਫ 1495 ਜਨਾ ਦੇਖੋ ਚੁੰਨੀਆਂ ਕਿੰਨੀ ਖੁਲੜੁਲੀ ਆ ਚੁੱਕੀਆਂ ਸਿਰਫ 1495 ਵਿੱਚ ਕਲਰ ਡਿਜ਼ਾਈਨਸ ਉਹ ਕੋ ਵੱਖਰੇ ਮੈਨੇ ਹੈਗੇ ਬਿਲਕੁਲ ਸਹੀ ਗੱਲ ਹੈ 1495 95 ਦੇ ਵਿੱਚ ਤੁਹਾਨੂੰ ਇਹ ਕਲਰ ਵੀ ਮਿਲ ਰਿਹਾ ਜਿਹੜਾ ਕਲਰ ਤੁਹਾਨੂੰ ਈਜ਼ਲੀ ਨਹੀਂ ਮਿਲਦਾ カラー ਤੁਸੀਂ ਇੱਕ ਵਾਰੀ ਦੇਖ ਰਹੇ ਹੋ ਇਹ ਗ੍ਰੀਨ ਕਲਰ ਹੋ ਗਿਆ ਬਲੂ ਕਲਰ ਹੋ ਗਿਆ ਇਹ ਇਹੋ ਜਿਹੇ ਕਲਰਸ ਨੇ ਜਿਹੜੇ इजीली ਸਾਨੂੰ ਨਹੀਂ ਮਿਲਦੇ ਤੇ ਸਾਨੂੰ ਕਿੰਨੇ ਪ੍ਰਾਈਸ ਤੇ ਮਿਲ ਜਾਣੇ ਹੈ ਜੀ ਸਿਰਫ 1495 ਰੁਪਏ ਵਿੱਚ 1495 ਦੇ ਵਿੱਚ ਨਾਲ ਤੁਹਾਨੂੰ ਕੰਟਰਾਸਟ ਵਿੱਚ ਦੁਪੱਟਾ ਵੀ ਮਿਲ ਜਾਣਾ ਪਿੰਕ ਕਲਰ ਦਾ ਦੁਪੱਟਾ ਹੈ ਪਿੰਕ ਕਲਰ ਦੇ ਫੁੱਲ ਲੱਗੇ ਹੋਏ ਆ ਨਾਲ ਕੰਟਰਾਸਟ ਦੇ ਵਿੱਚ ਮਿਲ ਜਾਣਾ ਤੇ ਬਹੁਤ ਹੀ ਸੋਹਣਾ ਲੱਗਣ ਵਾਲਾ ਹੈ ਬਲੂ ਦੇ ਨਾਲ ਪਿੰਕ ਦਾ ਅਲੱਗ ਹੀ ਕੰਟਰਾਸਟ ਜਾਂਦਾ ਹੈ ਦੇਖੋ ਆਲ ਓਵਰ ਚਾਹੀਦਾ ਤੁਹਾਨੂੰ ਨਾ ਮੈਚਿੰਗ ਚਾਹੀਦੀ ਹੈ ਹੈਗੇ ਤੁਹਾਨੂੰ ਹਰ ਤਰ੍ਹਾਂ ਦੇ ਮੈਂਡੇ ਹੈਗੇ ਇਹ ਵੀ 1495 ਦੇਣਾ ਹੈ ਡੀਆ ਨਹੀਂ ਤੁਹਾਨੂੰ ਕਾਫੀ ਮਿਲ ਜਾਣੀ ਹੈਗੀ ਹੈ ਠੀਕ ਹੈ ਪਸੰਦ ਤੁਸੀਂ ਕਰਨੇ ਚ ਲਾਈਟ ਕਲਰ ਵੀ ਹੈਗੇ ਡਾਰਕ ਵੀ ਹੈਗੇ ਬਿਲਕੁਲ ਸਹੀ ਗੱਲ ਹੈ ਹਰ ਤਰ੍ਹਾਂ ਦੇ ਡਿਜ਼ਾਈਨ ਹਰ ਕਲਰ ਹਰ ਤਰ੍ਹਾਂ ਦਾ ਫੈਬਰਿਕ ਹਰ ਤਰ੍ਹਾਂ ਦਾ ਕਲਰ ਤੁਹਾਨੂੰ ਮਿਲ ਜਾਣਾ ਹੈ ਤੁਸੀਂ ਕੰਟਰਾਸਟ ਦੇ ਵਿੱਚ ਚਾਹੁੰਦੇ ਹੋ ਕੰਟਰਾਸਟ ਦੇ ਵਿੱਚ ਮਿਲ ਜਾਊਗਾ ਤੁਸੀਂ ਆਲ ਓਵਰ ਚਾਹੁੰਦੇ ਹੋ ਆਲ ਓਵਰ ਮਿਲ ਜਾਊਗਾ ਡਾਰਕ ਲਾਈਟ ਹਰ ਇੱਕ ਤਰ੍ਹਾਂ ਦੇ ਕਲਰਸ ਮਿਲ ਜਾਣਾ ਹੈ ਆ ਦੇਖੋ ਕਾਟਨ ਸਟਾਫ ਕਿੰਨਾ ਚੋਗਾ ਸੋਣਾ ਆ ਚੁੱਕਿਆ ਗਿਆ ਹੈ ਤੇ ਮੈਂ ਅੱਜਕਲ ਦੇਖਿਆ ਵੀ ਹੈ ਕਿ ਕੁੜੀਆਂ ਜਿਹੜੇ ਹੈਗੀਆਂ ਨੇ ਉਹ ਅੱਜਕਲ ਪੇਸਟਲ ਕਲਰਸ ਪਾਣੇ ਬਹੁਤ ਪਸੰਦ ਕਰਦੀ ਹੈ ਇਹੋ ਜਿਹੇ ਕਲਰ ਜਿਹਨੂੰ ਆਪਾਂ ਇੰਗਲਿਸ਼ ਕਲਰਸ ਵੀ ਕਹਿੰਦੇ ਆ ਅੱਜਕਲ ਲੋਕੀ ਬਹੁਤ ਹਦਾ ਪ੍ਰੇਫਰ ਕਰਦੇ ਆ ਤੇ ਤੁਹਾਨੂੰ ਉਹ ਮਿਲ ਜਾਣੇ ਆ ਤੇ ਬਿਲਕੁਲ ਤੁਸੀਂ ਸਿੰਪਲ ਵੀ ਨਹੀਂ ਲੱਗਣਾ ਤੇ ਤੁਸੀਂ ਐਲੀਗੈਂਟ ਵੀ ਲੱਗਣਾ ਹੈ ਇੱਕੋ ਚੀਜ਼ ਹੁੰਦੀ ਹੈ ਨਾ ਮਿਨਿਮਲ ਚੀਜ਼ ਪਾ ਕੇ ਵੀ ਤੁਸੀਂ ਸੋਹਣੇ ਲੱਗਣਾ ਨਾਲੇ ਉਹ ਬਿਲਕੁਲ ਉਹਦਾ ਤੁਹਾਨੂੰ ਵਰਕ ਮਿਲ ਜਾਣਾ ਤੁਹਾਨੂੰ ਕਲਰ ਆਪਸ਼ਨਸ ਮਿਲ ਜਾਣੀਆਂ ਨੇ ਤੁਸੀਂ ਸਾਗਰ ਦੀ ਬੋਟੀ ਮਾਰ ਪਾਣੀ ਸੂਟ ਪਾ ਕੇ ਆਨੇ ਸੋਹਣੇ ਠੀਕ ਹੈ ਤੇ ਆਪਾਂ ਤੁਹਾਨੂੰ ਇੰਨੇ ਸੋਹਣੇ ਵਧੀਆ ਸੂਟ ਦੇਣਾ ਹੈ ਸਿਰਫ 1850 ਰੁਪਏ ਵਿੱਚ ਗੱਲ ਤਾਂ ਬਿਲਕੁਲ ਸਹੀ ਹੈ ਤੇ ਜੇਕਰ ਸਾਗਰ ਦੀ ਬੁੱਟੀ ਨੇ ਇੰਡੀ ਕਾ ਮਾਰ ਵੀ ਦਿੱਤੀ ਕੋਈ ਗੱਲ ਨਹੀਂ ਜੇਕਰ ਤੁਸੀਂ ਐਕਟਵਾ ਲੈ ਕੇ ਜਾ ਰਹੇ ਹੋ ਤਾਂ ਤੁਸੀਂ ਵੀ ਕਿਸੇ ਦੇ ਵਿੱਚ ਐਕਟਵਾ ਮਾਰਤੀ ਦੇ ਵੱਡੇ ਢਿੱਪੂ ਦਾ ਸੂਟ ਪਾਇਆ ਹੋਇਆ ਕੋਈ ਤੁਹਾਨੂੰ ਕੁਝ ਨਹੀਂ ਕਹਿਣਾ ਲਾ ਕਿਉਂਕਿ ਤੁਸੀਂ ਵੱਡੇ ਢਿੱਪੂ ਦਾ ਸੂਟ ਪਾਇਆ ਤੁਸੀਂ ਸੋਹਣੀ ਇਹਨੇ ਲੱਗਣ ਵਾਲਿਓ ਕਿ ਲੋਕਾਂ ਨੇ ਆਪਣਾ ਨੁਕਸਾਨ ਭੁੱਲ ਕੇ ਤੁਹਾਡੇ ਸੂਟ ਵੱਲ ਵੇਖਣ ਲੱਗ ਜਾਣਗੇ ਇਹ ਵੀ ਕਿਸੇ ਵਿੱਚ ਮਾਰ ਨਹੀਂ ਨਹੀਂ ਹੈਗੀ ਕਿਉਂਕਿ ਤੁਸੀਂ ਧਿਆਨ ਕੇਅਰਫੁਲੀ ਚਲਾਉਣੀ ਹੈਗੀ ਠੀਕ ਹੈ ਬਿਲਕੁਲ ਸਹੀ ਗੱਲ ਹੈ ਨਾ ਕਿਸੇ ਦੇ ਵਿੱਚ ਮਾਰਨੀ ਹੈ ਤੇ ਆਪਣਾ ਵੀ ਪੂਰਾ ਪੂਰਾ ਧਿਆਨ ਰੱਖਣਾ ਵੈਸੇ ਤਾਂ ਮੈਨੂੰ ਲੱਗਦਾ ਲੋਕੀ ਆਪ ਹੀ ਤੁਹਾਨੂੰ ਦੇਖ ਕੇ ਰੁਕਣ ਆਲੇ ਕਿਉਂਕਿ ਜਦ ਤੁਸੀਂ ਇੰਨਾ ਸੋਹਣਾ ਸੂਟ ਪਾ ਲੈਣਾ ਤਾਂ ਬਿਲਕੁਲ ਇੰਨੇ ਜ਼ਿਆਦਾ ਗ੍ਰੇਸਫੁਲ ਲੱਗਣ ਆਲੇ ਹੋ ਤੇ ਸਟਾਪ ਆਪੇ ਲੱਗਣਾ ਆਪਣੇ ਆਪ ਹੀ ਹੈ ਠੀਕ ਹੈ ਪਾਰਕਿੰਗ ਲਾਈਟਾਂ ਦੀ ਜ਼ਰੂਰ ਜ਼ਰੂਰਤ ਨਹੀਂ ਪੈਣੀ ਬਿਲਕੁਲ ਬਿਲਕੁਲ ਗੱਲਾਂ ਨਾਲ ਆਪਾਂ ਤੁਹਾਨੂੰ ਵੈਰਾਈਟੀ ਦਿਖਾਈ ਦੀ ਹੈ ਕਿ ਨਾ ਕਈ ਕਹਿੰਦੇ ਸੀ ਗੱਲਾਂ ਥੋੜੀ ਜਿਆਦਾ ਹੋਣੀਆਂ ਤੇ ਵੈਰਾਈਟੀ ਘੱਟ ਹੁੰਦੀ ਆ ਮੈਨੂੰ ਤੁਹਾਨੂੰ ਪਤਾ ਹੈ ਐਂਟਰਟੇਨਮੈਂਟ ਆਪਾਂ ਸਾਰੇ ਕਰੀਦਾ ਹੈਗਾ ਦੇਖੋ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਡੀਸੈਂਟ ਹੈ ਮੇਰੇ ਕੋਲ ਧਾਗੇ ਦਾ ਕੰਮ ਹੈ ਕੀਤਾ ਨਾਲ ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਬਾਜੂ ਤੇ ਵਰਕ ਹੈਗਾ ਤੇ ਨਾਲ ਦੇਖੋ ਬਾਟਮ ਦੀ ਵਰਕ ਹੈਗਾ ਤੇ ਨਾਲ ਦੇਖੋ ਦੁਪੱਟਾ ਕਿੰਨਾ ਵਧੀਆ ਆ ਚੁੱਕਾ ਸੀ ਇਹ ਵੀ 1800 ਤੇ ਪਿਆਰ ਪਿਆ ਦੇਣਾ ਭਾਜੀ 1850 ਦੇ ਵਿੱਚ ਤੁਹਾਨੂੰ ਮਿਲ ਜਾਣਾ ਹੈ 컬러 ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੈ ਤੇ ਮੈਂ ਥੱਲੇ ਨਾ ਇੱਕ चीज ਓਟੇਸ ਕਰ ਰਹੀ ਸੀ ਕਿ ਪਿੰਕ ਦੇ ਕਿੰਨੇ ਸ਼ੇਡ ਆਏ ਹੋਏ ਆ ਦੇਖੋ ਇਹ ਡਾਰਕ ਪਿੰਕ ਦੇ ਵਿੱਚ ਆਇਆ ਹੋਇਆ ਹੈ ਇਹ ਬੇਬੀ ਪਿੰਕ ਦਾ ਸ਼ੇਡ ਆਇਆ ਹੋਇਆ ਹੈ ਮਤਲਬ ਪਿੰਕ ਦੇ ਵਿੱਚ ਤੁਹਾਨੂੰ ਡਿਫਰੈਂਟ ਡਿਫਰੈਂਟ ਸ਼ੇਡਸ ਮਿਲ ਜਾਣੇ ਆ ਕਿ ਜਿਹੜਾ ਤੁਸੀਂ ਪਸੰਦ ਕਰਦੇ ਹੋ ਅਪਰ ਕੋਰਡਿੰਗ ਚੂਜ਼ ਕਰ ਸਕਦੇ ਹੋ 컬러 ਮੈਂ ਤੁਹਾਨੂੰ ਦੋ ਦੋ ਚਾਰ ਚਾਰ ਚਾ ਪੀਜਣੇ ਚਾਹੀਦੇ ਮਿਲ ਜਾਣੇ ਹੈਗੇ ਪਰ ਥੋੜਾ ਮੋਨਟ ਆਉਣ ਦੀ ਕੋ ਕਿੰਨੇ ਹਰ ਇੱਕ ਦੀ ਦਿੱਲੀ ਚਾਹਤ ਦੀ ਬੜੀ ਪੂ ਬੰਗਾਲ ਦੀ ਸ਼ਾਪਿੰਗ ਕਰਨੀ ਹੈਗੀ ਆ ਆ ਵੀ ਦੇਖੋ 27250 ਘਾਟ ਨਹੀਂ ਸੁੱਟਿਆਗਾ ਆਪਾਂ ਦੇ ਨਾਲ 2000 ਤੇ 95 ਰੁਪਏ ਚ ਦੇਖੋ ਨਾਲੇ ਵਰਕ ਕਿੰਨੇ ਵਧੀਆ ਆ ਚੁੱਕੇ ਨਾਲ ਦੇਖੋ ਵਾਈ ਤੇ ਵਰਕ ਆ ਚੁੱਕਾ ਹੈਗਾ ਆ ਗੱਲ ਬਿਲਕੁਲ ਸਹੀ ਹੈ ਤੇ ਤੁਸੀਂ ਹਮੇਸ਼ਾ ਕੋਸ਼ਿਸ਼ ਕਰਿਓ ਕਿ ਤੁਸੀਂ ਜਾਂ ਤਾਂ ਮਾਰਨਿੰਗ ਵਿਲ ਲੈ ਆਓ ਬਿਕਾਜ਼ ਤਾਂ ਕਿ ਤੁਸੀਂ ਵੱਧ ਤੋਂ ਵੱਧ ਵੈਰਾਈਟੀ ਦੇਖ ਸਕੋ ਦੂਜੀ ਗੱਲ ਜੇਕਰ ਤੁਸੀਂ ਨਹੀਂ ਆ ਸਕਦੇ ਤੁਸੀਂ ਆਨਲਾਈਨ ਸ਼ਾਪਿੰਗ ਰਾਹੀਂ ਵੀ ਸ਼ਾਪਿੰਗ ਕਰ ਸਕਦੇ ਹੋ ਤੁਸੀਂ ਇਹਨਾਂ ਦੇ ਸਕਰੀਨ ਦੇ ਦਿੱਤੇ ਗਏ ਨੰਬਰਾਂ ਤੇ ਵੀਡੀਓ ਕਾਲ ਲਾ ਕੇ ਵੀ ਵੈਰਾਈਟੀ ਦੇਖ ਸਕਦੇ ਹੋ ਤੇ ਸ਼ਾਪਿੰਗ ਕਰ ਸਕਦੇ ਹੋ ਆਪਣੇ ਅਕੋਰ ਤੇ ਬਿਲਕੁਲ ਤੁਸੀਂ ਜੇ ਕਰਕੇ ਸੀ ਫੰਕਸ਼ਨ ਪਾਰਟੀ ਲਈ ਤੁਸੀਂ ਨੂੰ ਸੁਝਾਉਣੇ ਹੋ ਤਾਂ ਤੁਹਾਨੂੰ ਤੁਹਾਨੂੰ ਹੀ ਪਤਾ ਹੈ ਕਿ ਇਦਾਂ ਦੇ ਸੂਟ ਕੱਟੋ-ਕੱਟ 5-6000 ਤੋਂ ਕੱਟ ਨਹੀਂ ਆਉਂਦੇ ਲੇਕਿਨ ਤੁਹਾਨੂੰ ਕਿੰਨੇ ਚ ਮਿਲ ਜਾਣੇ ਹਜੀ ਜੀ ਸਿਰਫ 2350 ਰੁਪਏ ਵਿੱਚ 2350 ਦੇ ਵਿੱਚ ਤੁਹਾਨੂੰ ਇਹ ਵੈਰਾਈਟੀ ਮਿਲ ਜਾਣੀ ਹੈ ਕਲਰਸ ਮਿਲ ਜਾਣੇ ਹੈ ਤੇ ਵਰਕ ਵੀ ਇੰਨਾ ਸੋਹਣਾ ਮਿਲਦਾ ਆ ਦੇਖੋ ਸੱਚੇ ਮੋਤੀਆਂ ਦਾ ਸੂਟ ਆ ਚੁੱਕਾ ਹੈਗਾ ਬਹੁਤ ਸੋਹਣੇ ਮੋਤੀ ਲੱਗੇ ਹੋਏ ਆ ਆਪਾਂ ਸਮੁੰਦਰ ਜਣਾ ਇੱਕ ਇੱਕ ਸਮੋਤੀ ਲੱਭ ਕੇ ਲੈਂਦੇ ਹੋਇਆ ਠੀਕ ਆ ਸਾਡੀ ਟੌਰ ਬਣਾਉਣ ਵਾਸਤੇ ਇਹ ਵੀ ਦੇਣਾ 2900 ਤੇ ਰੁਪਏ ਵਿੱਚ 2950 ਦੇ ਵਿੱਚ ਮੈਨੂੰ ਲੱਗਦਾ ਤੁਹਾਡੀ ਹਲਦੀ ਦੀ ਇੱਕ ਆਊਟਫਿਟ ਰੈਡੀ ਹੋ ਜਾਣੀ ਹੈ ਕਿਉਂਕਿ yellow ਕਲਰ ਇੱਕ ਇਹੋ ਜਿਹਾ ਕਲਰ ਹੈ ਜਿਹੜਾ ਆਪਾਂ ਹਰ ਵਾਰੀ ਹਰ ਵਾਰੀ ਹਲਦੀ ਦੇ ਵਿੱਚ ਪਾਉਂਦੇ ਆ ਜਦ ਵਟਨਾ ਹੁੰਦਾ ਜਿਹਨੂੰ ਆਪਾਂ ਵਟਨਾ ਹੀ ਕਹਿੰਦੇ ਆ ਤੁਸੀਂ ਕਿਤੇ ਵੀ ਪਾ ਸਕਦੇ ਬਟ ਤੁਸੀਂ ਦੇਖ ਸਕਦੇ ਹੋ 2950 ਦੇ ਵਿੱਚ ਤੁਹਾਡੀ ਇੱਕ ਹਲਦੀ ਦੀ ਆਊਟਫਿਟ ਵੀ ਰੈਡੀ ਹੋ ਜਾਏਗੀ ਇਹ ਆਪਾਂ ਤੁਹਾਨੂੰ ਨਜ਼ਰ بچਾਉਣ ਵਾਸਤੇ ਬਲੈਕ ਸੂਟ ਵੀ ਰੱਖੇ ਹੋਏ ਆ ਇਹ ਆਪਾਂ ਦਾ 2950 ਦੇਣਾ ਹੈਗਾ ਠੀਕ ਹੈ ਕਿੰਨੇ ਸੋਨੇ ਦੇ ਨਾ ਕਿ ਵਰਕ ਆ ਚੁੱਕੇ ਨਾਲ ਦੇਖੋ ਵਰਕ ਵੀ ਕਿੰਨਾ ਵਧੀਆ ਕੀਤਾ ਹੈਗਾ ਨਾਲ ਪ੍ਰਿੰਟ ਬਹੁਤ ਸੋਨੇ ਆ ਚੁੱਕੇ ਹੈਗੇ ਆ ਗੱਲ ਬਿਲਕੁਲ ਸੀ ਡਿਟੇਲਿੰਗ ਬਹੁਤ ਸੋਣੀ ਹੋਈ ਹੋਈ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਬਾਰੀਕ ਡਿਟੇਲਿੰਗ ਹੋਈ ਹੋਈ ਹੈ ਤੇ ਬਲੈਕ ਕਲਰ ਦੇ ਨਾਲ ਬਹੁਤ ਸੋਹਣਾ ਕੰਟਰਾਸਟ ਵੀ ਤੁਹਾਨੂੰ ਮਿਲ ਜਾਣਾ ਹੈ ਇਹ ਚ ਕਲਰ ਤੁਹਾਨੂੰ ਵਾਈਟ ਵਿੱਚ ਮਿਲ ਜਾਣਾ ਠੀਕ ਹੈ ਆ ਦੇਖੋ ਕਿੰਨਾ ਸੋਹਣਾ ਆ ਚੁੱਕਾ ਚਿਮਰਦੇ ਵਿੱਚ ਸੂਟ ਆ ਚੁੱਕਾ ਸਿਰਫ 3500 ਰੇਂਜ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਜਿੱਦਾਂ ਵੈਰਾਈਟੀ ਵਧਦੀ ਜਾ ਰਹੀ ਹੈ ਉਦੋਂ ਉਦੋਂ ਦਾ ਪ੍ਰਾਈਸ ਵੀ ਵਧਦੇ ਜਾ ਰਿਹਾ ਤੁਸੀਂ ਆਪਣੇ ਪ੍ਰਾਈਸ ਦੇ ਅਕੋਰਡਿੰਗ ਚੂਜ਼ ਕਰ ਸਕਦੇ ਹੋ ਕਿ ਤੁਹਾਨੂੰ ਕਿਹੜੀ ਚ ਅਫੋਰਡੇਬਲ ਲੱਗਦੀ ਹੈ ਕਿਹੜੀ ਤੁਹਾਡੇ ਬਜਟ ਦੇ ਵਿੱਚ ਆਉਂਦੀ ਹੈ ਤੇ ਕਿਹੋ ਜੀ ਵੈਰਾਈਟੀ ਤੁਸੀਂ ਚਾਹੁੰਦੇ ਹੋ ਆ ਦੇਖੋ ਜੁਨੀਕ ਜੁਨੀਕ ਆਪਾਂ ਤੁਹਾਨੂੰ ਸੂਟ ਦਿਖਾਣੇ ਹੈਗੇ ਤੁਸੀਂ ਦੇਖ ਕੇ ਆਪ ਸ਼ੌਕ ਹੋਣਾ ਕਿ ਇੰਨੇ ਸੋਨੇ ਸੋਨੇ ਵੈਰਾਈਟੀ ਵਾੜਦੀ ਪੁੱਛ ਵਾਓ ਤੁਸੀਂ ਗਣ ਇਸ ਟਾਈਮ ਟਾਈਮ ਖਰਾਬ ਕਰ ਰਹੇ ਬਾਹਰ ਤੁਹਾਨੂੰ ਕਿਤੇ ਵੀ ਟਾਈਮ ਖਰਾਬ ਕਰਨ ਲੋਣੀ ਦੀ ਵੱਡਾ ਢੀ ਪੂ ਬੰਗਾ ਅਗੇ ਵਿਜੇਟ ਕਰ ਸਕਦੇ ਆ ਇਦਾਂ ਨੇ ਸੋਹਣੇ ਸੋਹਣੇ ਜੈਂਟਲੀ ਜੈਂਟਰੀ ਸ਼ੇਡ ਆ ਤੁਸੀਂ ਵੱਡਾ ਢੀ ਪੂ ਜਾ ਕੇ ਲੈ ਕੇ ਜਾ ਸਕਦੇ ਸਿਰਫ 2950 ਵਿੱਚ ਬਹੁਤ ਹੀ ਸੋਹਣਾ ਸ਼ੇਡ ਹੈ ਮੈਂ ਵੀ ਦੇਖ ਰਹੀ ਹਾਂ ਕਿ ਬਹੁਤ ਇੱਕ ਤੱਕ ਗਰਲੀ ਗਰਲੀ ਜਿਹਾ ਕਲਰ ਹੈ ਤੇ ਤੁਸੀਂ ਇਦਾਂ ਦੇ ਸੂਟ ਪਾ ਕੇ ਸਿਰਫ ਸਾਗਰ ਦੀ ਵੋਟੇ ਨੂੰ ਨਹੀਂ ਪਿੱਛੇ ਛੱਡਣਾ ਤੁਸੀਂ ਨਿਮਰਤ ਖੈਰਾ ਸਰਗੁਣ ਮੈਂ ਤਾਂ ਸਾਰਿਆਂ ਨੂੰ ਪਿੱਛੇ ਛੱਡ ਦੇਣਾ ਕਿਉਂਕਿ ਸੂਟ ਦੇ ਕਲਰਸ ਇੰਨੇ ਸੋਹਣੇ ਨੇ ਤੇ ਇਹਨਾਂ ਨੂੰ ਪਾ ਕੇ ਤੁਸੀਂ ਵੀ ਚਾਰ ਚੱਲ ਲਾ ਸਕਦੇ ਹੋ ਤੇ ਹਜੀਜੀ ਇਹਦਾ ਪ੍ਰਾਈਸ ਘੱਟੋ ਘੱਟ 5-6000 ਤਾਂ ਹੋਣਾ ਚਾਹੀਦਾ ਆਪਾਂ 2950 ਦੇਣਾ ਜੀ 2950 ਚ 2950 ਦੇ ਵਿੱਚ ਤੇ ਮੈਂ ਨਾ ਬੜੇ ਢਿੱਪੂ ਦੀ ਇੱਕ ਖਾਸ ਗੱਲ ਦੇਖੀ ਹੈ ਕਿ ਜੇਕਰ 2950 ਆਪਣੇ ਇੱਧਰ ਟੈਗ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਤੁਸੀਂ ਨਿਗਾਹ ਮਾਰ ਸਕਦੇ ਹੋ ਇੱਥੇ 2950 ਦਾ ਟੈਗ ਲੱਗਿਆ ਹੋਇਆ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜੇਕਰ ਆਨਲਾਈਨ ਸ਼ਾਪਿੰਗ ਕਰ ਰਹੇ ਹੋ ਤਾਂ ਇਹਨਾਂ ਨੇ ਪ੍ਰਾਈਸ ਵਧਾ ਕੇ ਦੱਸ ਦੇਣਾ ਜਿੰਨਾ ਪ੍ਰਾਈਸ ਤੁਹਾਨੂੰ ਟੈਗ ਦੇ ਵਿੱਚ ਲੱਗਿਆ ਹੋਇਆ ਨਜ਼ਰ ਆਊਗਾ ਉਹੀ ਪ੍ਰਾਈਸ ਲੱਗਣਾ ਹੈ ਕੋਈ ਪ੍ਰਾਈਸ ਨਹੀਂ ਵਧੂਗਾ ਤੇ ਉਹੀ ਪ੍ਰਾਈਸ ਦੇ ਵਿੱਚ ਤੁਸੀਂ ਉਹਨੂੰ ਲੈ ਕੇ ਜਾ ਸਕਦੇ ਹੋ ਚਾਹੇ ਤੁਸੀਂ ਘਰ ਬੈਠ ਕੇ ਸ਼ਾਪਿੰਗ ਕਰ ਲੋ ਚਾਹੇ ਤੁਸੀਂ ਆਪ ਆਇਓ ਚਾਹੇ ਤੁਸੀਂ ਬੱਚੇ ਨੂੰ ਕਿਤੇ ਭੇਜ ਦੇ ਜਾਓ ਤੁਸੀਂ ਆਪ ਆ ਜਾਓ ਠੀਕ ਹੈ ਤੁਹਾਨੂੰ ਇੱਕੋ ਰੇਟ ਲੱਗਣਾ ਹੈ ਇਹ ਨਹੀਂ ਕਿ ਤੁਹਾਨੂੰ ਰੇਟ ਪਸੰਦ ਆ ਗਿਆ ਜਾਂ ਸੂਟ ਪਸੰਦ ਆ ਤਾਂ ਇਹ ਤੁਹਾਨੂੰ ਪਤਾ ਵੜਾ ਢੀਪੂ ਹਰ ਕੇ ਦਿਲਾਂ ਚ ਰਾਜ ਕਰਦਾ ਹੈਗਾ ਦਿਲਾਂ ਚ ਰਾਜ ਕਰਦਾ ਤੇ ਮੱਥਾ ਦੇ ਕੇ ਬਿੰਦੀ ਨਹੀਂ ਲਾਂਦੇ ਕਿਉਂ ਅਜੀਬ ਜੀ ਬਿਲਕੁਲ ਬਿਲਕੁਲ ਇੱਥੇ ਮੱਥਾ ਦੇ ਕੇ ਨਹੀਂ ਬਿੰਦੀ ਲਾਈ ਜਾਂਦੀ ਕਿਉਂਕਿ ਹਰ ਇੱਕ ਦੇ ਉੱਪਰ ਟੈਗ ਲੱਗਾ ਹੈ ਦੇਖੋ ਮੱਥਾ ਤੋਂ ਦਿਖਾਤਾ ਹੈ ਆ ਬਿੰਦੀ ਤੁਹਾਨੂੰ ਆਪਾਂ ਦਿਖਾਤੀ ਹਾਂ 2950 ਰੁਪਏ ਠੀਕ ਹੈ ਜੀ ਬਹੁਤ ਸੋਹਣੇ ਚਾਰਟਿਕਲ ਆ ਚੁੱਕੇ ਆਗੇ 3350 ਦੇ ਵਿੱਚ ਤੁਹਾਨੂੰ ਇਹਨੇ ਇੰਗਲਿਸ਼ ਕਲਰਸ ਮਿਲ ਜਾਣ ਤਾਂ ਹੋਰ ਤਾਂ ਕੀ ਇਸ ਤੋਂ ਵਧੀਆ ਗੱਲ ਹੋਈ ਕਿ ਸਕਦੀ ਹੈ ਕਿਉਂਕਿ ਸ਼ੇਡ ਇਹਨੇ ਸੋਹਣੇ ਸੋਹਣੇ ਆਇਆ ਕੰਟਰਾਸਟ ਦੇ ਵਿੱਚ ਦੁਪੱਟੇ ਇਹਨੇ ਸ ਤੁਸੀਂ ਦੇਖ ਸਕਦੇ ਹੋ ਇੱਥੇ ਖੁੱਲਾ ਦੁਲਾ ਦੁਪੱਟਾ ਹੈ ਕਿ ਛੋਟੇ ਦੁਪੱਟੇ ਹੁੰਦੇ ਆ ਅੱਜਕਲ ਕੁੜੀਆਂ ਦੀ ਬੜੀ ਕੰਪਲੇਨਟ ਰਹਿੰਦੀ ਹੈ ਕਿ ਜਿਹੜਾ ਦੁਪੱਟਾ ਇਹੋ ਛੋਟਾ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਵੱਡਾ ਦੁਪੱਟਾ ਹੈ ਤੇ ਇਹ ਦੁਪੱਟੇ ਹੀ ਬਾਅਦ 550 600 ਦਾ ਤਾਂ ਕੱਟੋ ਕੱਟ ਦੁਪੱਟਾ ਹੀ ਆਂਦਾ ਹੈ ਜੀ ਜੀ ਤੇ ਤੁਸੀਂ ਪੂਰਾ ਸੂਟ ਦੇ ਰਹੇ ਹੋ 2950 ਦੀ ਰੇਂਜ ਦੇ ਵਿੱਚ ਹਾਂਜੀ ਹਾਂਜੀ ਆਪਣੇ ਫਾਇਦੇ ਕਰਨੇ ਸਾਰੇ ਠੀਕ ਹੈ ਜਿੱਦਾਂ ਭਾਈ ਨੂੰ ਦੱਸਿਆ ਦਾ 20-20 ਰੁਪਏ ਮਾਰਜਿਨ ਆਪਾਂ ਕੰਮ ਕਰੀ ਜਾ ਰਿਹਾ ਹੈਗਾ ਠੀਕ ਹੈ ਤੁਹਾਨੂੰ ਕਿਤੇ ਲੁੱਟ ਕਰਨ ਦੀ ਲੋੜ ਨਹੀਂ ਸੀ ਵੱਡੇ ਦੀ ਪੂ ਬੰਗਾ ਕੇ ਵਿਜੇ ਕਰਸ ਜਿੱਦਾਂ ਤੁਹਾਨੂੰ ਵੈਰਾਈਟੀ ਚਾਹੀਦੀ ਸੀ ਮਿਲ ਜਾਣੀ ਹੈਗੀ ਤੁਹਾਨੂੰ ਘਰ ਤੋਂ ਘੜ ਰੇਂਜ ਮੈਣੀ ਹੈਗੀ ਵੱਧ ਤੋਂ ਵੱਧ ਰੇਂਜ ਮੈਣੀ ਹੈਗੀ ਬਾਕੀ ਪਸੰਦ ਤੁਹਾਡੀ ਹੈਗੀ ਆ ਠੀਕ ਹੈ ਗੱਲ ਬਿਲਕੁਲ ਸਹੀ ਹੈ ਪਸੰਦ ਤੁਹਾਡੀ ਹੈ ਤੇ ਹਰ ਰੇਂਜ ਦੇ ਤੁਹਾਨੂੰ ਪ੍ਰੋਡਕਟ ਮਿਲ ਜਾਣੇ ਆ ਹਰ ਰੇਂਜ ਦੇ ਤੁਹਾਨੂੰ ਕੱਪੜੇ ਮਿਲ ਜਾਣੇ ਆ ਤੇ ਸਿਰਫ ਸੂਟ ਹੀ ਨਹੀਂ ਮਿਲਨੇ ਤੁਸੀਂ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਕਿਸੇ ਦੀ ਸ਼ਾਪਿੰਗ ਇਧਰੋਂ ਜੇ ਤੁਸੀਂ ਬ੍ਰਾਈਡਲ ਚਾਹੁੰਦੇ ਹੋ ਬ੍ਰਾਈਡਲ ਸੂਟ ਲੈ ਕੇ ਜਾ ਸਕਦੇ ਬਹੁਤ ਸਾਰੇ ਸੋਹਣੇ ਆ ਚੁੱਕੇ ਹੈਗੇ ਆ ਇਹ ਵੀ ਬਹੁਤ ਸੋਹਣਾ ਸੂਟ ਆ ਚੁੱਕਾ ਹੈ ਬ੍ਰਾਈਡਲ ਸ਼ਾਪਿੰਗ ਕਰਨੀ ਹੋਵੇ ਆਪਣੇ ਵਿਆਹ ਦੀ ਸ਼ਾਪਿੰਗ ਕਰਨੀ ਹੋਵੇ ਸ਼ੇਰਵਾਨੀ ਲੈਣੀ ਹੋਵੇ ਲਹਿੰਗੇ ਲੈਣੇ ਹੋਣ ਕੋਈ ਵੀ ਚੀਜ਼ ਲੈਣੀ ਹੋਵੇ ਤੁਹਾਨੂੰ ਸਾਰਾ ਕੁਝ ਇੱਕੋ ਛੱਦੇ ਥੱਲੇ ਮਿਲ ਜਾਣਾ ਤੁਸੀਂ ਦੇਖ ਸਕਦੇ ਹੋ ਇਹ ਬ੍ਰਾਈਡਲ ਸੂਟਸ ਆ ਗਏ ਨੇ 4500 ਦੇ ਵਿੱਚ ਤੁਹਾਨੂੰ ਇਹ ਵਰਕ ਵੀ ਮਿਲ ਰਿਹਾ ਹੈ ਤੇ ਪ੍ਰੋਪਰ ਰੈੱਡ ਕਲਰ ਮਿਲਦਾ ਹੈ ਇਦਾਂ ਦੇ ਆਰਟੀਕਲਸ ਨਾ ਬਹੁਤ ਜ਼ਿਆਦਾ ਮਹਿੰਗੇ ਆਉਂਦੇ ਨੇ ਬਟ 4500 ਦੇ ਵਿੱਚ ਤੁਸੀਂ ਵੱਡੇ ਡਿੱਪੂ ਤੋਂ ਲੈ ਕੇ ਜਾ ਸਕਦੇ ਹੋ ਆ ਦੇਖੋ ਫਰਕ ਆ ਲਗ ਲਾ ਤੋਂ ਡਿਜ਼ਾਈਨ ਮੈਨੇ ਹੈ ਕਿ ਆ ਦੇਖੋ ਪੂਰਾ ਹੈਵੀ ਦੇ ਵਿੱਚ ਹੈਗਾ ਤੇ ਨਾਲ ਦੇਖੋ ਬਾਜੂ ਕਿੰਨੀ ਵਧੀਆ ਬਣੀ ਹੈਗੀ ਹੈ ਤੇ ਨਾਲ ਦੇਖੋ ਬਾਟਮ ਵੀ ਕਿੰਨੀ ਟੋਰੀ ਬਣੀ ਹੈਗੀ ਹੈ ਠੀਕ ਹੈ ਯਾਨੀ ਕਿ ਗੱਲ ਬਾਜੂ ਤੇ ਕੰਮ ਆਉਣ ਵਾਲਾ ਬਾਟਮ ਤੇ ਵਰਕ ਕੀਤਾ ਹੈਗਾ ਆਪਾਂ ਦੁਪट्टे ਦੀ ਗੱਲ ਕਰ ਲਈਏ ਦੁਪट्टे ਨਾਲ ਦੇਖੋ ਕਿੰਨਾ ਟੋਰੀ ਆ ਚੁੱਕਾ ਹੈਗਾ ਤੁਹਾਨੂੰ ਇੱਕੋ ਜਿਹਾ ਵਰਕ ਮਿਲ ਜਾਣਾ ਸਾਰੇ ਆਲ ਓਵਰ ਸੂਟ ਦੇ ਉੱਤੇ ਤੁਸੀਂ ਪ੍ਰੋਪਰ ਸੂਟ ਪਾ ਲਓ ਤੁਹਾਡੇ ਬਾਟਮ ਤੇ ਵੀ ਵਰਕ ਆ ਜਾਣਾ ਤੁਹਾਡੇ ਦੁਪट्टे ਤੇ ਵੀ ਵਰਕ ਆ ਜਾਣਾ ਤੇ ਨਾਲ ਇਹ ਗੋਟਾ ਲੱਗਿਆ ਹੋਇਆ ਬਹੁਤ ਸੋਹਣਾ ਲੱਗ ਰਿਹਾ ਤੇ ਜੀ ਨੋਰਮਲ ਕਲਰ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਆ ਦੇਖੋ ਆਲਓਵਰ ਸੂਟ ਆ ਗਿਆ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਨੇ ਵਰਕ ਹੈਗੇ ਆ ਬਿਲਕੁਲ ਡੀਸੈਂਟ ਪੀਸ ਹੈਗਾ ਘੇਰੇ ਦੇ ਕਿੰਨਾ ਥੋੜਾ ਵਰਕ ਆ ਚੁੱਕਾ ਬਾਜੀ ਤੇ ਵਰਕ ਹੈਗਾ ਤੇ ਆਪਾਂ ਚੁੰਨੀ ਦੀ ਗੱਲ ਕਰ ਲਈਏ ਚੁੰਨੀ ਮਾਰੇ ਤੁਹਾਨੂੰ ਪਤਾ ਉਹ ਵੀ ਇੱਕ ਤਰ੍ਹਾਂ ਘੱਟ ਨਹੀਂ ਹੈਗੀ ਚੁੰਨੀ ਹੁਣ ਤੁਸੀਂ ਚੁੰਨੀ ਦੇਖੋ ਹੁਣ ਇਹ ਚੁੰਨੀ ਦੇਖ ਕੇ ਕਿਹਦਾ ਜੀ ਨਹੀਂ ਕਰੂਗਾ ਕਿ ਆਪਾਂ ਇਹ ਚੁੰਨੀ ਸਾਡੇ ਕੋਲ ਹੋਵੇ ਤੇ ਤੁਸੀਂ ਚੁੰਨੀ ਦੇਖ ਸਕਦੇ ਹੋ ਖੁੱਲੀ ਢੁੱਲੀ ਚੁੰਨੀ ਹੈ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈ ਬਹੁਤ ਹੀ ਸੋਹਣਾ ਕਰਾਚੀ ਦੁਪੱਟਾ ਕਹਿੰਦੇ ਇਹਨੂੰ ਆਪਾਂ ਕਰਾਚੀ ਦੁਪੱਟਾ ਹੈ ਇਹ ਸੂਟ ਹੈ ਜ ਕਿੰਨੇ ਹੋਣਗੇ ਤੁਹਾਡੇ ਹਿਸਾਬ ਨਾਲ ਅ ਜਿੰਨਾ ਸੋਨਾ ਦੁਪੱਟਾ ਕੱਟੋ-ਕੱਟ 12-1300 ਦੀ ਤਾਂ ਚੁੰਨੀ ਹੋਣੀ ਚਾਹੀਦੀ ਹੈ ਤੇ ਜਿਹੜਾ ਤੁਸੀਂ ਵਰਕ ਆਪੇ ਦੇਖ ਸਕਦੇ ਹੋ ਮਤਲਬ ਮੈਂ ਖੁਦ ਹੁਣ ਖੜੀ ਹੋ ਗਈ ਹਾਂ ਮਜਬੂਰ ਹੋ ਗਈ ਹਾਂ ਖੜੀ ਹੁਣ ਲਈ ਤੁਸੀਂ ਦੇਖੋ ਕਿੰਨਾ ਸੋਨਾ ਵਰਕ ਹੋਇਆ ਹੈ ਕਿੰਨੀ ਸੋਣੀ ਮਤਲਬ ਡਿਟੇਲਿੰਗ ਹੋਈ ਹੋਈ ਹੈ ਉਹ ਆਪਣੇ ਕਹਿੰਦੇ ਸਟੋਨਸ ਲੱਗੇ ਹੋਏ ਹੈ ਤੇ ਕਿੰਨਾ ਸੋਨਾ ਵਰਕ ਹੋਇਆ ਹੈ ਕੱਟੋ-ਕੱਟ 7-8000 ਦਾ ਤਾਂ ਸੂਟ ਹੋਣਾ ਚਾਹੀਦਾ ਹੈ ਜੀ ਜੀ ਸਿਰਫ 5500 ਰੁਪਏ ਵਿੱਚ 5500 ਦੇ ਵਿੱਚ ਮੈਨੂੰ ਲੱਗਦਾ ਕੱਲਾ ਡਾਕ ਕਰਾਚੀ ਦੁਪੱਟਾ ਹੀ ਹੈ ਨਾ ਜਦ ਆਪਾਂ ਪ ਜਦੋਂ ਜਦ ਨਵੇਂ ਨਵਕਾ ਚਿਕਰਾਚੀ ਦੁਪੱਟੇ ਦਾ ਟ੍ਰੈਂਡ ਆਇਆ ਸੀ ਨਾ ਉਸ ਵੇਲੇ 17-1800 ਦਾ ਮਾਰਕੀਟ 'ਚ ਮਿਲਦਾ ਸੀ ਤੇ ਇੱਧਰ ਮੈਨੂੰ ਮਿਲ ਰਿਹਾ ਸੀ 1200 ਦਾ ਮੈਨੂੰ ਹਜੇ ਵੀ ਯਾਦ ਹੈ ਤੇ ਤੁਹਾਨੂੰ ਪੂਰਾ ਸੂਟ 5500 ਦਾ ਮਿਲ ਜਾਣਾ ਤੇ ਤੁਸੀਂ ਵਰਕ ਚੈੱਕ ਕਰੋ ਕਿੰਨਾ ਸੋਨਾ ਵਰਕ ਹੋਇਆ ਹੋਇਆ ਚੁੰਨੀ ਦੇਖੋ ਕਿੰਨੀ ਹੈਵੀ ਆ ਚੁੱਕੀ ਨਾਲੇ ਕਿੰਨਾ ਸੋਨਾ ਵਰਕ ਹੈਗਾ ਤੇ ਨਾਲ ਦੇਖੋ ਵਰਕ ਮੋਤੀ ਦਾ ਵਰਕ ਕੀਤਾ ਹੈ ਸਿੱਪੀ ਦਾ ਵਰਕ ਕੀਤਾ ਹੈ ਇਹਦਾ ਅੱਗੇ ਦਾ ਕੰਮ ਕੀਤਾ ਹਰ ਵਰਕੇ ਦੇ ਵਿੱਚ ਕੰਪਲੀਟ ਤੁਹਾਨੂੰ ਮੈਨੇ ਹੈਗੇ ਸਿਰਫ 5500 ਰੁਪਏ ਵਿੱਚ ਤੇ ਕਲਰ ਆਪਸ਼ਨਸ ਕਿੰਨੇ ਸੋਹਣੇ ਸੋਹਣੇ ਆਏ ਹੋਏ ਹੈ ਮੈਂ ਦੇਖ ਉੱਤੋਂ ਥੱਲੇ ਆਪਾਂ ਲਵੈਂਡਰ ਕਲਰ ਦੇਖਿਆ ਜਿਹੜਾ ਅੱਜ ਇਸ ਵੇਲੇ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਹਰ ਕੁੜੀ ਹੋਵੇ ਕੋਈ ਵੀ ਹੋਵੇ ਉਹਨਾਂ ਨੂੰ ਨਾ ਪਰਪਲ ਕਲਰ ਬੜਾ ਪਸੰਦ ਆ ਰਿਹਾ ਹੈ ਅੱਜਕੱਲ ਤੇ ਤੁਸੀਂ ਆ ਦੇਖੋ ਹੁਣ ਗ੍ਰੀਨ ਕਲਰ ਆ ਗਿਆ ਹੋਇਆ ਹਰ ਇੱਕ ਤਰ੍ਹਾਂ ਦੇ ਕਲਰ ਆਪਸ਼ਨਸ ਤੁਹਾਨੂੰ ਮਿਲ ਜਾਣੇ ਹਨ ਹਰ ਤਰ੍ਹਾਂ ਦੇ ਤੁਹਾਨੂੰ ਕਲਰ ਮੈਂ ਹੈਗੇ ਮੈਂਨੇ ਤੁਹਾਨੂੰ ਉਹ ਦਵਾ ਜੇ ਤੁਸੀਂ ਜਲਦੀ ਜਲਦੀ ਆਓ ਕਿਉਂਕਿ ਤੁਹਾਨੂੰ ਪਤਾ ਹੈ ਇੱਥੇ ਕਰਾਊਡ ਹੈ ਨਾ ਉਹਦੇ ਨਾਲ ਨਾਲ ਨਾ ਚੀਜ਼ਾਂ ਸੋਲਡ ਹੋ ਰਹੀਆਂ ਹੈਗੇ ਨਾ ਫਿਰ ਤੁਸੀਂ ਕਹਿੰਦੇ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਦਿਖਾਉਣਾ ਹੈਗੇ ਅੱਜ ਤੁਸੀਂ ਆਈਏ ਲੈਣ ਤੁਹਾਨੂੰ ਮਿਲਦਾ ਨਹੀਂ ਕੁਝ ਫ ਤੋ ਨਵੀਂ ਨਵੀਂ ਅਪਰੇਟਿਵ ਦੇ ਦਿੱਤੇ ਬਾਅਦ ਸਾਡੀ ਸਾਡੇ ਦਾ ਸਟੋਰ ਤਾਂ ਸੰਡੇ ਵੀ ਆਪਨ ਨਹੀਂ ਹੁੰਦਾ ਹੈਗਾ ਤੇ ਹਰ ਜੀ ਜੀ ਇੱਕ ਨਾ ਕਮੈਂਟ ਸੈਕਸ਼ਨ ਮੈਂ ਹਰ ਵਾਰੀ ਪੜ੍ਹਦੀ ਆ ਤੇ ਲੋਕੀ ਪੁੱਛਦੇ ਜੇਕਰ ਆਪਾਂ ਵਾਪਸ ਕਰਵਾਣ ਆਣਾ ਹੋਵੇ ਸੂਟ ਜਾਂ ਕੁਝ ਚੇਂਜਸ ਵਗੈਰਾ ਕਰਵਾਣੇ ਹੋਣ ਆਲਟਰ ਕਰਵਾਣਾ ਹੋਵੇ ਕੁਝ ਵੀ ਕਰਵਾਣਾ ਹੋਵੇ ਉਸ ਦਾ ਉਸ ਵੇਲੇ ਕਦੋਂ ਆਉਣਾ ਚਾਹੀਦਾ ਉਹਨਾਂ ਨੂੰ ਸਾਕੋ 9 ਤੋਂ 11 ਐਕਸਚੇਂਜ ਟਾਈਮ ਹੁੰਦਾ ਮੌਨਟ ਟਾਈਮ ਚ ਹੈ ਉਸ ਤੋਂ ਬਾਅਦ ਕਰਾਊਡ ਹੁੰਦਾ ਇਸ ਕਰਕੇ ਅਸੀਂ ਚੇਂਜ ਕਰ ਦੇਣੀ ਹੈਗੇ ਸਵੇਰੇ 8 ਵਜੇ ਪਹਿਮਾ ਸਾਕੋ ਆ ਜਾਓ ਕੋਈ ਗੱਲ ਨਹੀਂ ਬਿੱਲ ਜਰੂਰ ਸੰਭਾਲ ਕੇ ਰੱਖੋ 1 ਵੀਕ ਦਾ ਟਾਈਮ ਕਿ ਕਿ ਵਨ ਵੀਕ ਦਾ ਟਾਈਮ ਹੈ ਤੁਸੀਂ ਬਿਲ ਜ਼ਰੂਰ ਸੰਭ ਕੇ ਰੱਖਣਾ ਤੇ ਤੁਸੀਂ 9 ਤੋਂ 11 ਦੇ ਵਿੱਚ ਆ ਕੇ ਐਕਸਚੇਂਜ ਵੀ ਕਰਾ ਕੇ ਲੈ ਕੇ ਜਾ ਸਕਦੇ ਹੋ ਔਰ ਸਿਉਰੀ ਸਾਰੇ ਖਾਣੇ ਵਿੱਚ ਲੱਗਿਆ ਹੁੰਦਾ ਮਾਲ ਲੱਗਾ ਹੁੰਦਾ ਨਾ ਤੇ ਬਾਅਦ ਚ ਕਲਰ ਨਿਕਲ ਜਾਂਦੇ ਹੈ ਬਾਅਦ ਚ ਜੇ ਸਾਨੂੰ ਇਹ ਨਾਲ ਕਲਰ ਚਾਹੀਦਾ ਆਪਾਂ ਕਿੱਥੋਂ ਦਵਾਗੇ ਸ ਕੋਈ ਹੈ ਹੀ ਨਹੀਂ ਉਸ ਠੀਕ ਨਹੀਂ ਜਿੰਨੀ ਦੇਰ ਤੁਸੀਂ ਵੀਡੀਓ ਦੇਖ ਰਹੇ ਹੋ ਜਿੰਨੀ ਦੇਰ ਆਪਾਂ ਤੁਸੀਂ ਸੁਣਿਆ ਕਿ ਆਪਾਂ ਗੱਲਾਂ ਕਰ ਰਹੇ ਸੀਗੇ ਤੁਹਾਨੂੰ ਦੱਸ ਰਹੇ ਸੀਗੇ ਕਿ ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ ਜਾਂ ਤੁਸੀਂ ਐਕਸਚੇਂਜ ਕਰਾ ਸਕਦੇ ਹੋ ਉਨੀ ਦੇਰ ਦੇ ਵਿੱਚ ਹਰ ਜੀ ਜੀ ਨੇ ਤਿੰਨ ਚਾਰ ਸੂਟਾਂ ਦੀ ਵੈਰਾਈਟੀ ਦਿਖਾਤੀ ਹੈ ਤੁਸੀਂ ਦੇਖਿਆ ਪਰਪਲ ਵਰਾਈਟੀ ਨਹੀਂ ਖਤਮ ਹੁੰਦੇ ਆ ਨੀ ਬੜੀ ਟਿਪੂ ਵਰਾਈਟੀ ਬਹੁਤ ਜ਼ਿਆਦਾ ਆ ਕਿ ਬਾਕੀ ਤੁਸੀਂ ਵਿజిਟ ਕਰੋ ਆਪਣੀ ਚੋਅ ਜੋ ਜਿੱਦਾਂ ਤੁਹਾਨੂੰ ਵੇਡ ਚਾਹੀਦੀ ਲੈ ਕੇ ਜਾ ਸਕਦੇ ਹੋ ਤੁਸੀਂ ਘਰ ਮ ਕੋਣਾ ਘਰ ਮੋਗਾ ਸਾਡੇ ਆਊਟ ਆਫ ਕੰਟਰੀ ਆਊਟ ਤੁਸੀਂ ਪਾਰਸਲ ਜਾਂਦੇ ਹੈਗੇ ਆ ਸਾਡੇ ਪੇਜ ਹੈਗੇ ਇੰਸਟਾਗ੍ਰਾਮ ਦੇ YouTube ਤੇ Facebook ਤੇ ਬੱਡਾ ਟਿਪੂ ਬੰਗਾ ਫੋਲੋ ਕਰ ਲਓ ਤੁਸੀਂ ਨਮੀ ਨਮੀ ਤੁਸੀਂ ਅਪਡੇਟ ਦੇਖ ਸਕਦੇ ਹੈਗੇ ਬਿਲਕੁਲ ਸਹੀ ਗੱਲ ਹੈ ਤੁਸੀਂ ਜੇਕਰ ਇਹ ਸੋਹਣੇ ਸੋਹਣੇ ਸੂਟ ਤੁਸੀਂ ਵੀ ਪਾਣੇ ਤੇ ਲੈ ਕੇ ਜਾਣਾ ਤੇ ਜੇਕਰ ਤੁਸੀਂ ਫੈਮਿਲੀ ਮੈਂਬਰ ਲਈ ਕਿਸੇ ਲਈ ਵੀ ਕੋਈ ਵੀ ਸ਼ਾਪਿੰਗ ਕਰਨੀ ਹੋਵੇ ਪਾਵੇਂ ਉਹ ਕੋਸਮੈਟਿਕਸ ਹੋਵੇ ਪਾਵੇਂ ਉਹ ਹੈਂਡਲੂਮ ਦਾ ਸਾਮਾਨ ਹੋਵੇ ਪਰਦੇ ਤੁਸੀਂ ਜੇਕਰ ਤੁਸੀਂ ਨਹੀਂ ਆ ਸਕਦੇ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ ਜਿਹੜੇ ਪ੍ਰਾਈਸ ਟੈਗ ਤੁਹਾਡੇ ਸੂਟਾਂ ਤੇ ਲੱਗੇ ਹੋਏ ਨੇ ਜਿਹੜੇ ਪ੍ਰੋਡਕਟ ਤੇ ਲੱਗੇ ਹੋਏ ਨੇ ਤੁਹਾਨੂੰ ਉਹੀ ਪ੍ਰਾਈਸ ਦੇ ਵਿੱਚ ਤੁਸੀਂ ਉਹ ਪ੍ਰੋਡਕਟ ਖਰੀਦ ਸਕਦੇ ਹੋ ਕੋਈ ਵੀ ਤੁਹਾਡੇ ਨਾਲ ਹੇਰਾਫੇਰੀ ਨਹੀਂ ਕੀਤੀ ਜਾਊਗੀ ਤੁਸੀਂ ਉਹੀ ਪ੍ਰਾਈਸ ਰੇਂਜ ਦੇ ਵਿੱਚ ਲੈ ਕੇ ਜਾ ਸਕਦੇ ਹੋ ਤੇ ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ YouTube ਤੇ ਵੱਡਾ ਡਿਪੋ ਬੰਗਾ ਨੂੰ ਸਬਸਕ੍ਰਾਈਬ ਕਰ ਸਕਦੇ ਹੋ Instagram ਤੇ ਵੱਡਾ ਡਿਪੋ ਬੰਗਾ ਤੇ ਵੈਰਾਈਟੀ ਦੇਖ ਸਕਦੇ ਹੋ ਤੇ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ ਇਸੇ ਦੇ ਨਾਲ ਮੈਂ ਤੁਹਾਡੇ ਤੋਂ ਲੈਣੀਆਂ ਇਜਾਜ਼ਤ ਹਕੀਕਤ ਟੀਵੀ ਪੰਜਾਬੀ ਬੰਗਾ